ਆਪਰੇਸ਼ਨ ਬਲੂ ਸਟਾਰ 1984 ਦੀਆਂ ਬਹੁਤ ਸਾਰੀਆਂ ਤਸਵੀਰਾਂ ਅਸੀਂ ਇੰਟਰਨੈਟ ਤੇ ਵੀ ਦੇਖਦੇ ਆ। ਉਹਨਾਂ ਫੋਟੋਆਂ ਨੂੰ ਖਿੱਚਣ ਵਾਲੇ, ਆਪਣੇ ਕੈਮਰੇ ਦੇ ਵਿੱਚ ਕੈਦ ਕਰਨ ਵਾਲੇ ਨੇ ਸਤਪਾਲ ਸਿੰਘ ਦਾਨਿਸ਼।
ਇਹ ਸ਼ਾਹੀ ਇਮਾਮ।
ਸ਼ਾਹੀ ਇਮਾਮ।
ਜਾਮਾ ਮਸਜਿਦ। ਇਹ ਉਦੋਂ ਆਏ ਸੀਗੇ ਤੇ ਉਹਨਾਂ ਦੇ ਸਵਾਗਤ ਲਈ ਮੰਜੀ ਸਾਹਿਬ ਹਾਲ ਦੇ ਵਿੱਚ। ਇਹ ਉਹੀ ਮਲਬਾ ਹੈ ਜਿੱਥੋਂ ਉਹ ਵੱਡੀਆਂ ਸਕਲ ਜਾਂ ਹੋਰ ਬੋਡੀਜ਼ ਨਿਕਲੀਆਂ ਨੇ। ਇਹ ਸਾਰਾ ਢੇਰ ਉੱਥੇ ਸੀ।
ਸੋ ਇਹ ਸੰਤ Jarnail Singh Bhindranwale ਦੀ ਤਸਵੀਰ ਕਦੋਂ ਦੀ ਹੈ?
ਇਹ ਮਹਾਰਾਜਾ ਜੱਸਾ ਸਿੰਘ ਆਹਲੂਵਾਲੀਆ ਦਿਵਸ ਮਨਾਇਆ ਗਿਆ ਸੀਗਾ ਸਰਾਂ ਦੇ ਵਿੱਚ। ਸਮਾਗਮ ਤੋਂ ਬਾਅਦ, ਸਮਾਪਤੀ ਤੋਂ ਬਾਅਦ ਥੱਲੇ ਉਤਰੇ ਤੇ ਮੈਂ ਸੰਤਾਂ ਦੀ ਬਾਂਹ ਫੜ ਕੇ, ਤੇ ਧੁੱਪ ਪਈ ਹੁੰਦੀ ਸੀ, ਤੇ ਮੈਂ ਕਿਹਾ ਜੀ ਇੱਥੇ ਖਲੋਵੋ।
ਸਤਲੁਜ ਚੈਨਲ ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਕਮਲਜੀਤ ਕੌਰ। ਅੱਜ ਖਾਸ ਪੇਸ਼ਕਸ਼ ਦੇ ਵਿੱਚ ਗੱਲਬਾਤ ਕਰਾਂਗੇ ਆਪਰੇਸ਼ਨ ਬਲੂ ਸਟਾਰ 1984 ਦੀ। ਕਹਿੰਦੇ ਨੇ ਕਿ ਤਸਵੀਰਾਂ ਬੋਲਦੀਆਂ ਨੇ, ਤੇ ਜੇ ਵੇਖਣਾ ਹੋਵੇ ਬਾਖੂਬੀ, ਜਦੋਂ ਅਸੀਂ ਤਸਵੀਰ ਦੇਖਦੇ ਹਾਂ ਤੇ ਉਹ ਤਸਵੀਰ ਹੂਬਹੂ ਇਸ ਤਰ੍ਹਾਂ ਬਿਆਨ ਕਰਦੀ ਹੈ ਕਿ ਜਿਵੇਂ ਸਾਡੇ ਨਾਲ ਗੱਲ ਕਰ ਰਹੀ ਹੋਵੇ। ਤੇ ਆਪਰੇਸ਼ਨ ਬਲੂ ਸਟਾਰ 1984 ਦੀਆਂ ਬਹੁਤ ਸਾਰੀਆਂ ਤਸਵੀਰਾਂ ਅਸੀਂ ਇੰਟਰਨੈਟ ਤੇ ਵੀ ਦੇਖਦੇ ਹਾਂ। ਉਹਨਾਂ ਫੋਟੋਆਂ ਨੂੰ ਖਿੱਚਣ ਵਾਲੇ, ਆਪਣੇ ਕੈਮਰੇ ਦੇ ਵਿੱਚ ਕੈਦ ਕਰਨ ਵਾਲੇ ਨੇ ਸਤਪਾਲ ਸਿੰਘ ਦਾਨਿਸ਼, ਜਿਹੜੇ ਕਿ ਆਪਰੇਸ਼ਨ ਬਲੂ ਸਟਾਰ ਤੋਂ ਲੈ ਕੇ ਜੋ ਵੀ ਇਸ ਏਰੀਆ ਦੇ ਵਿੱਚ ਗਤੀਵਿਧੀਆਂ ਹੁੰਦੀਆਂ ਨੇ, ਹਰਮੰਦਰ ਸਾਹਿਬ ਦੇ ਗਲਿਆਰੇ ਦੇ ਵਿੱਚ ਜਿੰਨੀਆਂ ਗਤੀਵਿਧੀਆਂ ਹੁੰਦੀਆਂ ਨੇ, ਉਹਨਾਂ ਸਾਰੀਆਂ ਨੂੰ ਇਹਨਾਂ ਨੇ ਆਪਣੇ ਕੈਮਰੇ ਦੀ ਅੱਖ ਦੇ ਵਿੱਚ ਕੈਦ ਕੀਤਾ ਹੈ। ਇਹ ਆਪਰੇਸ਼ਨ ਬਲੂ ਸਟਾਰ ਦੇ ਚਸ਼ਮਦੀਦ ਗਵਾਹ ਵੀ ਨੇ ਤੇ ਇਹਨਾਂ ਦੀ ਕੈਮਰੇ ਦੀ ਨਜ਼ਰ ਨੇ ਉਹ ਤਸਵੀਰਾਂ ਵੇਖੀਆਂ ਵੀ ਨੇ ਜੋ ਅੱਜ ਅਸੀਂ ਇੰਟਰਨੈਟ ਤੇ ਵੇਖਦੇ ਹਾਂ। ਸੋ ਅੱਜ ਤੁਹਾਡੀ ਮੁਲਾਕਾਤ ਅਸੀਂ ਸਤਪਾਲ ਸਿੰਘ ਦਾਨਿਸ਼ ਜੀ ਦੇ ਨਾਲ ਕਰਾਵਾਂਗੇ। ਆਪਰੇਸ਼ਨ ਬਲੂ ਸਟਾਰ ਦੇ ਬਾਰੇ ਗੱਲਬਾਤ ਕਰਾਂਗੇ, ਇਹਨਾਂ ਦੀ ਫੋਟੋਗ੍ਰਾਫੀ ਦੇ ਬਾਰੇ ਗੱਲਬਾਤ ਕਰਾਂਗੇ। ਸਰ, ਬਹੁਤ ਬਹੁਤ ਸਵਾਗਤ ਹੈ Satluj TV ਤੇ।
ਤੁਹਾਡਾ ਵੀ ਜੀ, ਤੁਸੀਂ ਯਾਦ ਕੀਤਾ।
ਬਿਲਕੁਲ, ਯਾਦ ਤੇ ਸਰ ਕਰਨਾ ਹੀ ਸੀਗਾ, ਕਿਉਂਕਿ ਅਸੀਂ ਜੋ ਤਸਵੀਰਾਂ ਵੇਖਦੇ ਹਾਂ ਉਹ ਤੁਹਾਡੀ ਕੈਮਰੇ ਦੀ ਅੱਖ ਦੇ ਨਾਲ ਖਿੱਚੀਆਂ ਗਈਆਂ ਨੇ। ਸੋ ਸਭ ਤੋਂ ਪਹਿਲਾਂ ਤੇ 40 ਸਾਲ ਹੋ ਗਏ ਨੇ ਆਪਰੇਸ਼ਨ ਬਲੂ ਸਟਾਰ ਨੂੰ। 1975 ਤੋਂ ਤੁਸੀਂ ਵੀ ਇਸੇ ਬਾਜ਼ਾਰ ਦੇ ਵਿੱਚੋਂ, ਇਹੀ ਹਰਮੰਦਰ ਸਾਹਿਬ ਦਾ ਗਲਿਆਰਾ ਹੈ, ਸੰਗਤਾਂ ਨੂੰ ਆਉਂਦੇ ਜਾਂਦੇ ਬਹੁਤ ਸਾਰੀ ਸੰਗਤ ਤੁਹਾਨੂੰ ਮਿਲਦੀ ਵੀ ਹੋਏਗੀ। ਆਪਰੇਸ਼ਨ ਬਲੂ ਸਟਾਰ ਵੇਲੇ ਸਭ ਤੋਂ ਪਹਿਲਾਂ ਤੇ, ਕਿਉਂਕਿ ਹੁਣ ਅਸੀਂ ਦੇਖਦੇ ਹਾਂ ਕਿ ਬਾਜ਼ਾਰ ਦੇ ਵਿੱਚ ਬੜੀ ਰੌਣਕ ਆ, ਸੰਗਤ ਬਹੁਤ ਨਤਮਸਤਕ ਹੋਣ ਆਉਂਦੀ ਆ ਹਰ ਰੋਜ਼ ਹਜ਼ਾਰਾਂ ਦੀ ਗਿਣਤੀ ਦੇ ਵਿੱਚ। ਉਸ ਵੇਲੇ ਸਭ ਤੋਂ ਪਹਿਲਾਂ ਤੇ ਹਾਲਾਤ ਕੀ ਸੀ ਬਾਜ਼ਾਰ ਦੇ? ਕਿੰਨੇ ਕੁ ਦਿਨ ਪਹਿਲਾਂ ਜਿਹੜਾ ਕਰਫਿਊ ਆ ਉਹ ਲਗਾ ਦਿੱਤਾ ਗਿਆ ਸੀ? ਬਿਲਕੁਲ ਸੁਨਸਾਨ ਜਿਹੜਾ ਸੀ ਸੰਨਾਟਾ ਕਿੰਨੇ ਕੁ ਦਿਨ ਪਹਿਲਾਂ ਹੋ ਗਿਆ ਸੀ?
ਇਹ ਮਾਹੌਲ ਜਿਹੜਾ ਵਾ ਨਾ, ਉਹ ਇੱਕਦਮ ਨਹੀਂ ਬਣਿਆ। ਕਿਸੇ ਅਲਾਦੀਨ ਦੇ ਚਿਰਾਗ ਵਾਂਗੂ ਕੋਈ ਤੈਂਤ ਨਹੀਂ ਆਇਆ। ਇਹਦੇ ਵਿੱਚ ਇਹਨੂੰ ਟਾਈਮ ਲੱਗਾ।
ਸਿਆਸੀ ਜਿਹੜੇ ਗਲਿਆਰੇ ਦੇ ਵਿੱਚ ਵਿਚਰਨ ਵਾਲੇ ਲੋਕ ਸੀਗੇ, ਉਹਨਾਂ ਨੇ ਇਸ ਚੀਜ਼ ਨੂੰ, ਇਸ ਹਾਲਾਤ ਨੂੰ ਔਨ ਕਰਨ ਦੀ ਕੋਸ਼ਿਸ਼ ਕੀਤੀ। ਵੱਡੀ ਗੱਲ ਸੀਗੀ ਉਸ ਵੇਲੇ ਧਰਮ ਯੁੱਧ ਮੋਰਚੇ ਦੀ, ਜਿਹੜਾ ਅਕਾਲੀ ਦਲ ਬਾਦਲ ਵੱਲੋਂ ਲਾਇਆ ਗਿਆ। ਉਸ ਤੋਂ ਪਹਿਲਾਂ ਜਦੋਂ ਭਾਈ ਮਨਜੀਤ ਸਿੰਘ, ਭਾਈ ਅਮਰੀਕ ਸਿੰਘ ਸੌਰੀ, ਤੇ ਬਾਬਾ ਠਾਰਾ ਸਿੰਘ ਨੂੰ ਗ੍ਰਿਫਤਾਰ ਕਰ ਲਿਆ, ਤੇ ਸੰਤਾਂ ਨੇ ਉਸੇ ਦਿਨ ਤੋਂ ਹੀ ਇੱਕ ਮੋਰਚਾ ਸਰਕਾਰ ਦੇ ਖਿਲਾਫ ਸ਼ੁਰੂ ਕੀਤਾ।
ਅਮਰੀਕ ਸਿੰਘ,
ਤੇ ਉਹ ਮੋਰਚਾ ਬਹੁਤ ਕਾਮਯਾਬ ਸੀਗਾ। ਦਿਨੋਂ ਦਿਨ ਉਹਨਾਂ ਦੀ ਗਿਣਤੀ ਵੱਧਦੀ ਗਈ। ਤੇ ਉਸ ਵੇਲੇ ਦੇ ਮੌਜੂਦਾ ਅਕਾਲੀ ਲੀਡਰ ਜਿਹੜੇ ਸੀਗੇ, ਜਿਹੜੇ ਅੱਜ ਕੱਲ੍ਹ ਵੀ ਭੱਜੇ ਫਿਰਦੇ ਨੇ ਇੱਧਰ ਉੱਧਰ, ਦੂਜੀਆਂ ਪਾਰਟੀਆਂ ਦੇ ਵਿੱਚ ਨਿਕਲ ਗਏ ਨੇ, ਉਹਨਾਂ ਨੇ ਮਹਿਸੂਸ ਕੀਤਾ ਕਿ ਇਹ ਜਿਹੜਾ ਮੋਰਚਾ ਹੈ, ਉਹਨਾਂ ਨੂੰ ਔਨ ਕਰਨਾ ਚਾਹੀਦਾ ਕਿ ਸੰਗਤ ਜਿਹੜੀ ਹੈ ਉੱਧਰ ਜਾ ਰਹੀ ਹੈ, ਮੈਂਬਰ ਸ਼੍ਰੋਮਣੀ ਕਮੇਟੀ ਉੱਧਰ ਜਾ ਰਹੇ ਨੇ ਸੰਤਾਂ ਵੱਲ। ਕੱਲ੍ਹ ਨੂੰ ਉਹਨਾਂ ਨੂੰ ਡਰ ਸੀ ਕਿ ਸ਼੍ਰੋਮਣੀ ਕਮੇਟੀ ਉੱਤੇ ਉਹਨਾਂ ਦਾ ਕਬਜ਼ਾ ਨਾ ਹੋ ਜਾਏ। ਤੇ ਕਬਜ਼ਾ ਹੋਣਾ ਲਾਜ਼ਮੀ ਸੀਗਾ, ਜਦੋਂ ਕਿ ਮੈਂਬਰ ਹੀ ਉੱਧਰ ਜਾ ਰਹੇ ਨੇ ਤੇ ਬਾਦਲ ਦੇ ਕੋਲ ਕੋਈ ਨਹੀਂ ਦਿੰਦਾ। ਇਸ ਸਾਰੀ ਵਿਉਂਤਬੰਦੀ ਨਾਲ ਜਿਹੜੇ ਵੱਡੇ ਵੱਡੇ ਲੀਡਰ ਸੀਗੇ ਉਸ ਵੇਲੇ ਦੇ, ਬਾਦਲ, ਟੋਹੜਾ, ਹੋਰ ਜਿਹੜੇ ਚਲੇ ਗਏ ਦੁਨੀਆ ਚੋਂ, ਉਹਨਾਂ ਦੀ ਇੱਕ ਵਿਉਂਤਬੰਦੀ ਦੇ ਹਿਸਾਬ ਨਾਲ ਹੀ ਇਹ ਬਲੂ ਸਟਾਰ ਹੋਇਆ। ਤੇ ਇਹ ਬੜੇ ਤਰੀਕੇ ਸੀਗੇ ਉਸ ਵੇਲੇ ਵੀ। ਮੈਂ ਵੀ ਸੰਤਾਂ ਨੂੰ ਮਿਲਿਆ ਸੀ 3 ਤਰੀਕ ਸ਼ਾਮ ਨੂੰ, ਤੇ ਬੜਾ ਕੁਝ ਮੇਰੇ ਨਾਲ ਦੀ ਵੀਕ ਦੇ ਰਿਪੋਰਟਰ BS ਬਾਵਾ ਸਨ। ਤੇ ਬੜਾ ਅਸੀਂ ਕਿਹਾ ਕਿ ਹਾਲਤ ਬਹੁਤ ਵਿਸਫੋਟਕ ਨੇ ਤੇ ਆਰਮੀ ਜਿਹੜੀ ਹੈ ਕਿਸੇ ਦੇਸ਼ ਦੀ ਵੀ ਹੋਵੇ, ਉਹ ਬਖਸ਼ ਤੇ ਨਹੀਂ ਹੁੰਦੀ।
ਬਿਲਕੁਲ।
ਤੇ ਉਹ ਤੋਂ ਥੋੜ੍ਹਾ ਆਪਾਂ ਨੂੰ ਅਵਾਇਡ ਕਰਨਾ ਚਾਹੀਦਾ। ਆਪਾਂ ਨਾਲੇ ਮੁੱਠੀ ਭਰ ਜੋਸ਼ ਵਾਲੇ ਸਿੰਘ ਨੇ, ਤੇ ਆਪਾਂ ਉਸ ਜਿਹੜਾ ਭਿਆਨਕ ਵਾਤਾਵਰਨ ਬਣਨ ਵਾਲਾ ਹੈ ਉਹਨੂੰ ਅਸੀਂ ਅਵਾਇਡ ਕਰੀਏ। ਪਰ ਸੰਤਾਂ ਦੀ ਜਿਹੜੀ ਧਾਰਮਿਕ ਸੋਚ ਸੀਗੀ ਕਿ ਮੈਂ ਅਰਦਾਸ ਕੀਤੀ ਹੈ ਤੇ ਮੈਂ ਅਰਦਾਸ ਤੋਂ ਪਿੱਛੇ ਨਹੀਂ ਹਟਾਂਗਾ। ਤੇ ਉਹਦਾ ਕਾਰਨ ਸੀਗਾ ਕਿ ਉਹ ਕੋਈ ਸਮਝੌਤਾ ਨਹੀਂ ਹੋ ਸਕਿਆ, ਕਿਸੇ ਥਾਂ 'ਤੇ ਆਪਾਂ ਨਹੀਂ ਪਹੁੰਚ ਸਕੇ, ਤੇ ਇਹ ਭਿਆਨਕ ਵਾਤਾਵਰਨ ਜਿਹੜਾ ਸੀਗਾ ਉਹ ਸਾਰਿਆਂ ਦੀ ਮਿਲ ਮਿਲਾ ਕਰਕੇ ਉਹ ਵਾਪਰਨਾ ਪਿਆ।
ਸੋ ਤਸਵੀਰਾਂ ਤੁਸੀਂ ਉਸ ਵੇਲੇ ਦੀਆਂ ਅੱਜ ਵੀ ਸਾਂਭ ਕੇ ਰੱਖੀਆਂ ਨੇ, 40 ਸਾਲ ਹੋ ਗਏ ਨੇ। ਅਸੀਂ ਇੰਟਰਨੈਟ ਤੇ ਬਹੁਤ ਸਾਰੀਆਂ ਤਸਵੀਰਾਂ ਵੇਖਦੇ ਹਾਂ। ਸ੍ਰੀ ਅਕਾਲ ਤਖਤ ਸਾਹਿਬ ਜਦੋਂ ਢਹਿ ਢੇਰੀ ਹੋਇਆ, ਉਹ ਵੀ ਸਭ ਤੋਂ ਪਹਿਲੀ ਤਸਵੀਰ ਤੁਸੀਂ ਖਿੱਚੀ। ਇਹ ਤਸਵੀਰ ਮੇਰੇ ਹੱਥ ਦੇ ਵਿੱਚ ਹੈ, ਮਲਬੇ ਦੇ ਹੇਠ ਖੋਪੜੀ ਜਿਹੜੀ ਆ, ਇਹ ਤੁਸੀਂ ਕਦੋਂ ਖਿੱਚੀ ਸੀ ਤੇ ਕਦੋਂ ਦੀ ਤਸਵੀਰ ਹੈ?
ਇਹ ਬਲੂ ਸਟਾਰ ਵੇਲੇ ਜਦੋਂ ਅਕਾਲ ਤਖਤ ਢਹਿ ਢੇਰੀ ਹੋ ਗਿਆ ਸੀਗਾ, ਉਸ ਤੋਂ ਬਾਅਦ ਸਰਕਾਰ ਵੱਲੋਂ, ਬਾਬਾ ਸੰਤਾ ਸਿੰਘ ਵੱਲੋਂ ਉਹਦੀ ਬਿਲਡਿੰਗ ਦੀ ਜਿਹੜਾ ਫਰੰਟ ਐਲੀਵੇਸ਼ਨ ਸੀ, ਉਹਨੂੰ ਠੀਕ ਠਾਕ ਕਰਤਾ ਗਿਆ। ਸਰਬੱਤ ਖਾਲਸੇ ਨੇ ਉਹਨੂੰ ਔਨ ਨਹੀਂ ਕੀਤਾ, ਉਹਨੂੰ ਦੁਬਾਰਾ ਢਾਹ ਕੇ ਬਣਾਇਆ। ਉਸ ਤੋਂ ਬਾਅਦ ਜਿਹੜਾ ਸਾਰਾ ਮਲਬਾ ਜਿਹੜਾ ਸੀਗਾ, ਗੁਰੂ ਰਾਮਦਾਸ ਲੰਗਰ ਦੇ ਸਾਹਮਣੇ ਪਾਰਕ ਦੇ ਵਿੱਚ, ਗੁਰੂ ਕੇ ਬਾਗ ਉਹਨੂੰ ਕਹਿੰਦੇ ਨੇ, ਉਹਦੇ ਵਿੱਚ ਸੀ, ਸੁੱਟਤਾ। ਉਹਦੇ ਵਿੱਚੋਂ ਤਕਰੀਬਨ, ਹਾਂਜੀ, ਉਹਦੇ ਵਿੱਚੋਂ ਤਕਰੀਬਨ ਜਦੋਂ ਮਲਬਾ ਹਟਾਇਆ ਗਿਆ ਤੇ ਤਕਰੀਬਨ 20-25 ਇੱਦਾਂ ਦੇ ਸਕਲ ਤੇ ਹੋਰ ਬੋਡੀਜ਼ ਵਗੈਰਾ ਮਿਲੀਆਂ, ਜਿਹੜੀਆਂ ਕਿ ਡੀਕੰਪੋਜ਼ ਹੋ ਚੁੱਕੀਆਂ ਸੀ, ਪਛਾਣ ਕਿਸੇ ਦੀ ਨਹੀਂ ਸੀ ਹੋ ਸਕਦੀ।
ਸੋ ਇਹ ਦੂਜੀ ਤਸਵੀਰ ਹੈ ਜਿਸ ਦੇ ਵਿੱਚ ਆਰਮੀ ਜਿਹੜੀ ਹੈ ਨਜ਼ਰ ਆ ਰਹੀ ਹੈ।
ਇਹ ਮੇਨ ਗੇਟ ਦਰਬਾਰ ਸਾਹਿਬ ਦਾ ਗੁਰੂ ਰਾਮਦਾਸ ਦੀ ਸਰਾਂ ਵੱਲ ਹੈ ਤੇ ਇਹਦੇ ਵਿੱਚ ਸੀਆਰਪੀ ਵਾਲੇ ਪਹਿਲਾਂ ਜਾਂਦੇ ਨੇ ਚੈਕਿੰਗ ਕਰਨ, ਇਹ ਮੇਨ ਗੇਟ ਦੇ ਅੰਦਰ ਐਂਟਰ ਹੁੰਦੇ ਹੋਏ।
ਇਹ ਕਿੰਨੀ ਕੁ ਜੂਨ ਦੀ ਤਸਵੀਰ ਹੋਏਗੀ ਇਹ?
ਇਹ ਬਲੈਕ ਥੰਡਰ ਦੀ ਹੈ।
ਅੱਛਾ, ਆਪਰੇਸ਼ਨ ਬਲੈਕ ਥੰਡਰ।
ਬਲੈਕ ਥੰਡਰ ਦੀ ਹੈ। ਉਹਦੇ ਉੱਤੇ ਬਲੂ ਸਟਾਰ ਦੇ ਭਾਈ ਅਮਰੀਕ ਸਿੰਘ ਖਾਲਸਾ ਗੇਟ ਵੀ ਲਿਖਿਆ ਹੋਇਆ ਹੈ।
ਨਾਮ ਲਿਖਿਆ ਹੋਇਆ।
ਇਹ ਸੈਕਿੰਡ ਟਾਈਮ ਦੀ ਹੈ। ਮਤਲਬ ਸੈਕਿੰਡ ਟਾਈਮ ਵੀ ਬਲੂ ਸਟਾਰ ਨਾਲੋਂ ਘੱਟ ਨਹੀਂ ਸੀ।
ਠੀਕ ਹੈ। ਤੇ ਇਹ ਸਕੂਟਰ ਸਟੈਂਡ ਜਿਹੜਾ ਪਿੱਛੇ ਬੋਰਡ ਵੀ ਲੱਗਿਆ ਹੋਇਆ ਹੈ।
ਇਹ ਬਲੂ ਸਟਾਰ ਤੋਂ ਪਹਿਲਾਂ ਦੀਆਂ ਨੇ, ਸ਼੍ਰੋਮਣੀ ਅਕਾਲੀ ਦਲ ਦੀਆਂ ਕੋਈ ਕਾਰਕੁਨ।
ਮੋਰਚਾ ਲੱਗਿਆ ਹੋਇਆ ਸੀ।
ਮੋਰਚਾ ਲੱਗਿਆ ਹੋਇਆ ਸੀ, ਉਹ ਆਪਸ ਦੇ ਵਿੱਚ ਪੁਲਿਸ ਨਾਲ ਉਲਝਦੀਆਂ ਨਜ਼ਰ ਆਉਂਦੀਆਂ ਪਈਆਂ ਨੇ। ਤੇ ਉਹਦੇ ਵਿੱਚ ਜਥੇਬੰਦੀ ਦੇ ਵਿੱਚ ਕੁਝ ਕਾਫੀ ਪੜ੍ਹੀਆਂ ਲਿਖੀਆਂ ਕੁੜੀਆਂ ਵੀ ਸੀਗੀਆਂ, ਜਿਨ੍ਹਾਂ ਨੇ ਉਸ ਚੀਜ਼ ਨੂੰ ਸੰਭਾਲਿਆ ਹੋਇਆ ਸੀ।
ਪਿੱਛੇ ਘੰਟਾ ਘਰ ਅੰਮ੍ਰਿਤਸਰ ਲਿਖਿਆ ਹੋਇਆ।
ਹਾਂਜੀ, ਇਹ ਘੰਟਾ ਘਰ ਦੇ ਪਹਿਲਾਂ ਪਰਲੀ ਜਿਹੜਾ ਮੇਨ ਗੇਟ ਹੈ ਪਰਲਾ, ਉਹਦੇ ਅੱਗੇ ਸੀਗਾ। ਇਹ ਪੁਰਾਤਨ ਸਾਰਾ ਵਾਤਾਵਰਨ ਸੀਗਾ। ਹੁਣ ਤੇ ਸਾਰਾ ਉਹ ਪਲਾਜ਼ਾ ਟਾਈਪ ਬਣ ਗਿਆ।
ਹੁਣ ਤੇ ਬਿਲਕੁਲ ਰੈਨੋਵੇਟ ਕੀਤਾ ਗਿਆ, ਹੁਣ ਤੇ ਹੈਰੀਟੇਜ ਸਟਰੀਟ ਵੀ ਬਣ ਗਈ ਹੈ।
ਹੈਰੀਟੇਜ ਸਟਰੀਟ ਤੇ ਉਹਦੇ ਵਿੱਚ ਰਹੀ ਕੋਈ ਨਹੀਂ। ਸਟਰੀਟ ਤੇ ਮੈਂ ਮੰਨਦਾ ਹੀ ਨਹੀਂਗਾ। ਹੈਰੀਟੇਜ ਸਟਰੀਟ ਉਹ ਹੁੰਦੀ ਹੈ ਜਿਹਦੇ ਰਾਹੀਂ ਜਿਹੜਾ ਗੁਰੂ ਸਾਹਿਬਾਨ ਤੁਰ ਕੇ ਦਰਬਾਰ ਸਾਹਿਬ ਗਏ ਨੇ, ਉਹਨਾਂ ਨੂੰ ਸੰਭਾਲੀਏ ਤੇ ਉਹ ਹੈਰੀਟੇਜ ਸਟਰੀਟ ਹੁੰਦੀ ਹੈ, ਨਾ ਕਿ ਇੱਕ ਪਲਾਜ਼ਾ ਟਾਈਪ ਚੀਜ਼ਾਂ ਬਣਾ ਕੇ।
ਜਿਸ ਤਰ੍ਹਾਂ ਪਲਾਜ਼ਾ ਬਣਾਇਆ, ਉਹਨੂੰ
ਪਲਾਜ਼ੇ ਟਾਈਪ ਚੀਜ਼ਾਂ ਬਣਾ ਕੇ ਗੁਰੂ ਦੀਆਂ ਚੀਜ਼ਾਂ ਜਿਹੜੀਆਂ ਨੇ ਉਹ ਖਤਮ ਕਰਕੇ ਉਹਨੂੰ ਇੱਕ ਕਮਰਸ਼ਲਾਈਜ਼ ਇੱਕ ਢਾਂਚਾ ਜਿਹਾ ਬਣਾ ਦਿੱਤਾ, ਜਿਹੜਾ ਨਹੀਂ ਸੀ ਹੋਣਾ ਚਾਹੀਦਾ।
1 june 1984 ਤੋਂ ਲੈ ਕੇ 6 ਜੂਨ ਤੱਕ ਜਿਹੜੇ ਹਾਲਾਤ ਨੇ ਉਹ ਨਾਸਾਜ਼ ਰਹੇ। ਅਸੀਂ ਬਹੁਤ ਸਾਰੇ ਪੱਤਰਕਾਰਾਂ ਨਾਲ ਵੀ ਗੱਲਬਾਤ ਕੀਤੀ ਜਿਨ੍ਹਾਂ ਨੇ ਉਸ ਦੌਰ ਦੇ ਵਿੱਚ ਪੱਤਰਕਾਰੀ ਕੀਤੀ। ਉਹ ਕਹਿੰਦੇ ਕਿ ਸਾਨੂੰ ਕਲਮ ਚਲਾਉਣ ਦੀ ਇਜਾਜ਼ਤ ਨਹੀਂ ਸੀ। ਪਰ ਤੁਸੀਂ ਫੋਟੋਗ੍ਰਾਫੀ ਕੀਤੀ ਹੈ, ਤੁਹਾਡੇ ਕੋਲ ਉਹ ਵੀ ਤਸਵੀਰ ਹੈ ਜਦੋਂ 1 ਜੂਨ ਨੂੰ ਸਭ ਤੋਂ ਪਹਿਲੀ ਸ਼ਹਾਦਤ ਭਾਈ ਮਹਿੰਗਾ ਸਿੰਘ ਦੀ ਹੁੰਦੀ ਹੈ।
ਹਾਂਜੀ।
ਫਿਰ ਤੁਸੀਂ ਕਿੰਨਾ ਕੁ ਔਖਾ ਸੀ ਤੁਹਾਡੇ ਲਈ ਉਸ ਦੌਰ ਦੇ ਵਿੱਚ ਫੋਟੋਗ੍ਰਾਫੀ ਕਰਨਾ? ਅਲਾਊਡ ਸੀ ਤੁਹਾਨੂੰ ਅੰਦਰ ਜਾਣਾ?
ਫੋਟੋ, ਹਾਂ, ਮੈਂ ਤੇ ਜਾਂਦਾ ਸੀਗਾ ਕਿ ਮੇਰੇ ਕੋਲ ਇੱਕ ਬੜੇ ਵੱਡੇ ਅਖਬਾਰ ਦਾ ਸੀਗਾ ਕਾਰਡ ਵੀ ਸੀ, ਇੰਟਰਨੈਸ਼ਨਲ ਲੈਵਲ ਤੇ AFP ਲਈ ਵੀ ਕੰਮ ਵੀ ਕਰਦਾ ਸੀਗਾ।
ਹੂੰ ਹੂੰ ਹੂੰ
ਤੇ ਨਾਲੇ ਕੁਝ ਅਫਸਰ ਵੀ ਮਿਹਰਬਾਨ ਹੋਏ ਹੁੰਦੇ ਨੇ।
ਹੂੰ ਬਿਲਕੁਲ।
ਤੇ ਕੁਝ ਆਪਣੀ ਗੱਲ ਵੀ ਹੁੰਦੀ ਹੈ ਕਿ ਜਿਹੜੇ ਮਨ ਦੇ ਵਿੱਚ ਗੱਲ ਆ ਗਈ ਹੈ ਕਿ ਧਾਰ ਲਿਆ ਹੋਇਆ ਕਿ ਖਿੱਚਣਾ ਜ਼ਰੂਰ ਹੈ, ਚਾਹੇ ਕੁਝ ਹੋ ਜਾਵੇ। ਤੇ ਕੋਈ ਨਾ ਕੋਈ ਸਾਧਨ ਬਣ ਜਾਂਦਾ ਹੈ।
ਬਣ ਜਾਂਦਾ ਸੀ ਸਾਧਨ। ਠੀਕ ਹੈ, ਇਹ ਤਸਵੀਰ ਜਿਹਦੇ ਦੇਖਿਆ ਵੀ ਅਸੀਂ ਬੰਦੂਕਾਂ ਲਹਿਰਾਈਆਂ ਨੇ ਬਿਲਕੁਲ ਉੱਪਰ ਆਸਮਾਨ ਵੱਲ।
ਇਹ ਬਲੂ ਸਟਾਰ ਤੋਂ ਬਾਅਦ ਫਸਟ ਟਾਈਮ ਜਦੋਂ ਰੋਡੇ ਨੂੰ ਦੁਬਈ ਤੋਂ ਲੈ ਕੇ ਆਏ ਨੇ, ਉਸ ਦਿਨ ਦੇ ਹਥਿਆਰਾਂ ਦੀ ਪ੍ਰਦਰਸ਼ਨੀ ਕੀਤੀ ਗਈ ਹੈ।
ਠੀਕ ਹੈ, ਇਹ ਜੂਨ ਮਹੀਨੇ ਦੀ ਹੀ ਹੈ ਤਸਵੀਰ?
ਆਪਣਾ ਜੂਨ ਦੇ ਵਿੱਚ ਹੀ ਹੋਇਆ ਸੀ।
ਕਹਿੰਦੇ ਨੇ ਕਿ ਜਿਹੜੇ ਚਸ਼ਮਦੀਦ ਦੱਸਦੇ ਨੇ ਕਿ ਹਾਲਾਤ ਕਾਫੀ ਦਿਨਾਂ ਬਾਅਦ ਜਿਹੜੇ ਨੇ ਸੁਧਰਨੇ ਸ਼ੁਰੂ ਹੋਏ ਸੀ, ਕਿਉਂਕਿ ਲਾਸ਼ਾਂ ਦੇ ਢੇਰ ਕਾਫੀ ਦਿਨ ਅੰਦਰ ਰਹੇ, ਹੌਲੀ ਹੌਲੀ ਖੂਨ ਦੇ ਧੱਬੇ ਸਾਫ਼ ਕੀਤੇ, ਸਰੋਵਰ ਦੇ ਵਿੱਚੋਂ ਵੀ ਸਫਾਈ ਕੀਤੀ ਗਈ। ਕਿੰਨੀ ਕੁ ਜੂਨ ਨੂੰ ਜਿਹੜਾ ਦਰਬਾਰ ਸਾਹਿਬ ਹੈ, 25 ਜੂਨ ਨੂੰ ਕਹਿੰਦੇ ਨੇ ਕਿ ਖੋਲ੍ਹਿਆ ਗਿਆ ਸੀ ਸੰਗਤ ਵਾਸਤੇ ਦਰਸ਼ਨਾਂ ਲਈ।
ਨਹੀਂ, ਇੱਥੇ ਸਫਾਈ ਦਾ ਜਿਹੜਾ ਕੰਮ ਸੀ ਨਾ, ਬੜਾ ਜੰਗੀ ਪੱਧਰ 'ਤੇ ਕੀਤਾ ਗਿਆ, ਕਿਉਂਕਿ ਪਹਿਲਾਂ 10 ਤਰੀਕ ਨੂੰ ਗਿਆਨੀ ਜੈਲ ਸਿੰਘ ਨੇ ਆਉਣਾ ਸੀਗਾ, ਉਸ ਤੋਂ ਬਾਅਦ ਇੰਦਰਾ ਗਾਂਧੀ ਨੇ ਆਉਣਾ ਸੀਗਾ।
ਇੰਦਰਾ ਗਾਂਧੀ ਨੇ ਆਉਣਾ ਸੀ।
ਬੜੀ ਹੀ ਤੇਜ਼ੀ ਨਾਲ, ਤੁਸੀਂ ਮਹਿਸੂਸ ਨਹੀਂ ਕਰ ਸਕਦੇ ਕਿ ਇੱਕ ਦਾਗ ਵੀ ਬਲੱਡ ਦਾ ਉੱਤੇ ਰਹਿ ਗਿਆ ਹੋਵੇ। ਤੇ ਮੈਂ ਵੀ ਫਸਟ ਟਾਈਮ ਬੜੇ ਛੋਟਾ ਜਿਹਾ ਕੈਮਰਾ ਤਾਂ ਜਾਣ ਨਹੀਂ ਦਿੰਦੇ ਸੀ, ਸਾਰੀ ਆਰਮੀ ਸੀ ਅੰਦਰ ਸਿਵਲ ਡਰੈਸ ਦੇ ਵਿੱਚ, ਛੋਟੇ ਜਿਹੇ ਕੈਮਰੇ ਨਾਲ ਤਸਵੀਰ ਉਹ ਖਿੱਚੀ ਹੈ।
ਇੰਦਰਾ ਗਾਂਧੀ ਦੀ ਤਸਵੀਰ?
ਨਹੀਂ, ਅਕਾਲ ਤਖਤ ਦੀ। ਇੰਦਰਾ ਗਾਂਧੀ ਵੇਲੇ ਅਲਾਉ ਨਹੀਂ ਸੀਗਾ, ਤੇ ਨਾ ਹੀ ਇਹੋ ਜਿਹਾ ਆਪਾਂ ਕਦੀ ਰਿਸਕ ਲਿਆ ਸੀ।
ਅਕਾਲ ਤਖਤ ਸਾਹਿਬ ਦੀ। ਅਲਾਉ ਨਹੀਂ ਸੀ ਮੀਡੀਆ।
ਉਹ ਤੇ ਆਰਮੀ ਵਾਲੇ ਫੋਟੋਗ੍ਰਾਫਰ ਜਿਹੜੇ ਹੁੰਦੇ ਨੇ, ਉਹ ਕੰਮ ਕਰਦੇ ਨੇ, ਪਬਲਿਕ ਨੂੰ, ਸਿਵਲ ਨੂੰ ਲਾਗੇ ਨਹੀਂ ਲੱਗਣ ਦਿੰਦੇ।
ਹੂੰ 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 ਨਹੀਂ ਦਿੱਤਾ, ਬਿਲਕੁਲ, ਚਸ਼ਮਦੀਦ ਇਹੀ ਦੱਸਦੇ ਨੇ। ਸੋ ਇਹ ਤਸਵੀਰ
ਇਹ 84 83 ਦੀ ਹੈ ਤਸਵੀਰ।
ਆਪਰੇਸ਼ਨ ਬਲੂ ਸਟਾਰ ਤੋਂ ਇੱਕ ਸਾਲ ਪਹਿਲਾਂ।
ਹਾਂਜੀ, ਇਹ ਮਾਹੌਲ ਸੀ ਸ੍ਰੀ ਦਰਬਾਰ ਸਾਹਿਬ ਦਾ ਕਿ ਅੰਦਰ ਹਥਿਆਰਬੰਦ ਬੰਦੇ ਸੰਤਾਂ ਦੇ ਉੱਥੇ ਅਕਾਲ ਤਖਤ ਵੱਲ ਜਾਂਦੇ ਆ ਤੇ ਸਾਰੇ ਮੋਹਰੀ ਨੇ, ਇਹਨਾਂ ਦੇ ਵੱਡੇ ਵੱਡੇ ਨਾਂ ਨੇ।
ਹੂੰ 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 ਦੱਸੋਗੇ ਕਿਹਨਾਂ ਕਿਹਨਾਂ ਦੀ ਤਸਵੀਰ ਹੈ ਇਹ?
ਤੇ ਇਹ ਸੰਤਾਂ ਦਾ ਭਤੀਜਾ ਸੀ,
ਸੰਤ Jarnail Singh Bhindranwala ਦੇ ਭਤੀਜੇ।
ਹਾਂਜੀ, ਇਹ ਵੀ ਸ਼ਹੀਦ ਹੋ ਗਿਆ ਸੀ। ਇਹ ਦਲਬੀਰ ਸਿੰਘ ਅਭਿਆਸ ਸੀ, ਇਹ ਵੀ ਸ਼ਹੀਦ ਹੋ ਗਏ ਸੀ। ਇਹ ਭਾਈ ਮੋਹਕਮ ਸਿੰਘ, ਇਹ ਅਜੇ ਹੈਗੇ ਨੇ।
ਭਾਈ ਮੋਹਕਮ ਸਿੰਘ। ਹੈਗੇ ਨੇ।
ਇਹ ਇੰਗਲੈਂਡ ਨੇ, ਇਹਦਾ ਨਾਮ ਨਹੀਂ ਮੈਨੂੰ ਯਾਦ ਹੈ।
ਹੂੰ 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 ਹੂੰ
ਇਹ ਤਰਨ ਤਾਰਨ ਦੇ ਰਾਗੀ ਸੀਗੇ, ਇਹਦਾ ਵੀ ਨਹੀਂ ਪਤਾ ਮੈਨੂੰ, ਇਹ ਵੀ ਸ਼ਹੀਦ ਹੋ ਗਏ ਸੀ। ਇਹ ਭਾਈ ਸ਼ਵਿੰਦਰ ਸਿੰਘ, ਜਿਨ੍ਹਾਂ ਨੂੰ ਸ਼੍ਰੀ ਹਰਿਮੰਦਰ ਸਾਹਿਬ ਦਾ ਹੈੱਡ ਗ੍ਰੰਥੀ ਬਣਾਇਆ ਸੀ।
ਹੂੰ। ਤੁਸੀਂ ਫਿਰ ਤਸਵੀਰ ਖਿੱਚਣ ਆਪਣੇ ਆਪ ਹੀ ਚਲੇ ਜਾਂਦੇ ਸੀ ਜਾਂ ਫਿਰ ਸੰਤਾਂ ਦੇ ਵੱਲੋਂ ਤੁਹਾਨੂੰ ਸੱਦਾ ਦਿੱਤਾ ਜਾਂਦਾ ਸੀ ਕਿ?
ਨਹੀਂ ਨਹੀਂ, ਸੰਤਾਂ ਵੱਲੋਂ ਸੱਦਾ, ਸੰਤਾਂ ਨੂੰ ਕੀ ਪਤਾ ਕੀ ਹੋ ਰਿਹਾ, ਕੀ ਮਾਹੌਲ ਦਾ ਜਿਹੜਾ ਨਾ, ਉਹ ਤੇ ਬੰਦੇ ਨੂੰ ਹੀ ਪਤਾ ਹੁੰਦਾ ਨਾ ਕਿ ਕੀ ਮਾਹੌਲ।
ਹੂੰ ਹੂੰ ਨਹੀਂ, ਜਿਹੜੀਆਂ ਤੁਸੀਂ ਪਹਿਲਾਂ ਤਸਵੀਰਾਂ ਖਿੱਚੀਆਂ ਨੇ ਜੂਨ 84 ਤੋਂ ਪਹਿਲਾਂ,
ਨਹੀਂ, ਉਹ ਜਿਹੜੀ ਖਿੱਚੀਆਂ ਨੇ ਨਾ, ਉਹ ਜੋ ਜੋ ਉੱਧਰ ਇਵੈਂਟਸ ਹੁੰਦੇ ਸੀਗੇ ਤੇ ਉਸ ਵੇਲੇ ਪਤਾ ਲੱਗ ਹੀ ਜਾਂਦਾ ਸੀਗਾ।
ਉਸ ਟਾਈਮ ਤੁਸੀਂ। ਹੂੰ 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 ਸੰਤਾਂ ਦੇ ਨਾਲ ਕਦੇ ਮੁਲਾਕਾਤ ਹੋਈ, ਕਿਸ ਤਰ੍ਹਾਂ ਦੀ?
ਨਹੀਂ, ਸੰਤਾਂ ਨਾਲ ਮੁਲਾਕਾਤ ਨਾਲ ਹੀ ਤਸਵੀਰਾਂ ਖਿੱਚੀਆਂ ਨੇ। ਆਹ ਤਸਵੀਰ ਮੇਰੀ ਹੈ।
ਕਿਸ ਤਰ੍ਹਾਂ ਦੀ ਵਾਰਤਾਲਾਪ? ਅੱਛਾ, ਇਹ ਵਾਲੀ ਤਸਵੀਰ ਤੁਹਾਡੀ ਹੈ?
ਇਹ ਮੇਰੀ ਹੈ। ਇਹ ਦਿੱਲੀ ਦਾ ਫੋਟੋਗ੍ਰਾਫਰ ਸੀਗਾ ਸੰਦੀਪ ਸ਼ੰਕਰ, ਉਹਨੇ ਖਿੱਚੀ ਸੀਗੀ, ਉਹਨੇ ਮੈਨੂੰ ਭੇਜੀ ਹੈ ਯਾਦਗਾਰੀ।
ਹੂੰ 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 ਤੁਸੀਂ ਸੰਤਾਂ ਨਾਲ ਖੁਦ ਕਦੇ ਤਸਵੀਰ ਖਿਚਵਾਈ ਆਪਣੀ?
ਬੜੀ ਨਹੀਂ, ਮੈਂ ਨਹੀਂ ਖਿਚਵਾਈ।
ਅੱਛਾ।
ਇਹ ਕੁਦਰਤੀ ਰਹਿ ਗਈ, ਨਹੀਂ ਤਾਂ ਖਿਚਾਉਣਾ ਚਾਹੁੰਦਾ ਸੀਗਾ।
ਹੂੰ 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 ਮਤਲਬ ਤੁਹਾਡੇ ਮਨ 'ਚ ਇੱਛਾ ਸੀ ਕਿ ਤਸਵੀਰ ਖਿਚਵਾਣੀ ਹੈ, ਪਰ ਖਿਚਵਾ ਨਹੀਂ ਪਾਏ।
ਟਾਈਮ ਨਹੀਂ ਲੱਗਿਆ। ਟਾਈਮ ਨਹੀਂ ਮਿਲਿਆ।
ਸੋ ਇਹ ਤਸਵੀਰ ਸੰਤ Jarnail Singh Bhindranwale.
ਇਹ ਹਾਂ, ਭਿੰਡਰਾਂਵਾਲੇ, ਇਹ ਲੌਂਗੋਵਾਲ।
ਹਰਚੰਦ ਸਿੰਘ ਲੌਂਗੋਵਾਲ।
ਇਹ ਸ਼ਾਹੀ ਇਮਾਮ।
ਸ਼ਾਹੀ ਇਮਾਮ।
ਜਾਮਾ ਮਸਜਿਦ। ਇਹ ਉਦੋਂ ਆਏ ਸੀਗੇ ਤੇ ਉਹਨਾਂ ਦੇ ਸਵਾਗਤ ਲਈ ਮੰਜੀ ਸਾਹਿਬ ਹਾਲ ਦੇ ਵਿੱਚ।
ਠੀਕ ਹੈ, ਮੰਜੀ ਸਾਹਿਬ ਹਾਲ ਦੀ ਤਸਵੀਰ ਹੈ ਇਹ। ਇਹ ਸੁਬਰਾਮਨੀਅਮ ਸਵਾਮੀ ਦੀ ਤਸਵੀਰ ਹੈ ਨਾ?
ਇਹ ਸੁਬਰਮਨੀਅਮ ਸਵਾਮੀ, ਬੀਜੇਪੀ ਦੇ ਬਹੁਤ ਲੀਡਰ, ਬੜੇ ਮਹਾਨ ਲੀਡਰ।
ਹਾਂ, ਲੀਡਰ। ਹੂੰ ਹੂੰ
ਇਹਨਾਂ ਦਾ ਵੀ ਕੋਈ ਸਟੈਂਡ ਨਹੀਂ ਰਿਹਾ ਸਾਰੀ ਉਮਰ।
ਪੋਲਿਟਿਕਸ ਹੁੰਦੀ ਹੈ ਇੱਦਾਂ ਹੈ।
ਪੋਲਿਟਿਕਸ ਹੁੰਦੀ ਹੈ, ਪੋਲਿਟਿਕਸ ਹੁੰਦਾ ਹੀ ਝੂਠ ਹੈ।
ਬਿਲਕੁਲ। ਸੋ ਇਹ ਸੰਤ Jarnail Singh Bhindranwale ਤੇ ਉਮਰ ਅਬਦੁੱਲਾ।
ਇਹ ਸ਼ੇਖ ਅਬਦੁੱਲਾ ਨਾ, ਉਮਰ ਅਬਦੁੱਲਾ। ਇਹ ਦਰਬਾਰ ਸਾਹਿਬ ਆਪਣਾ ਗੁਰੂ ਨਾਨਕ ਨਿਵਾਸ ਦੇ ਉੱਪਰ, ਪਿੱਛੇ ਬਾਬਾ ਅਟੱਲ।
ਬਾਬਾ ਅਟਲ ਜੀ ਦਾ ਗੁਰਦੁਆਰਾ ਸਾਹਿਬ ਹੈ। ਸੋ ਇਹ ਤਸਵੀਰ ਵੀ ਹਥਿਆਰਬੰਦ ਸਿੱਖ ਦੀ ਹੈ।
ਇਹ ਹਥਿਆਰਬੰਦ ਮੇਨ ਜਿਹੜਾ ਰਸਤਾ ਵਾ ਉੱਥੇ ਹੈ, ਮਤਲਬ ਕਿ ਇੱਦਾਂ ਫਰੀ ਹਥਿਆਰਬੰਦ ਜਿਹੜੇ ਬੰਦੇ ਨੇ ਉਦੋਂ ਤੁਰਦੇ ਫਿਰਦੇ ਰਹਿੰਦੇ ਹੁੰਦੇ ਸੀ।
1984 ਤੋਂ ਪਹਿਲਾਂ ਮਾਹੌਲ ਇਹ ਸੀ ਕਿ ਹਥਿਆਰਬੰਦ ਸਿੰਘ ਜਿਹੜੇ ਦਰਬਾਰ ਸਾਹਿਬ ਦੇ ਵਿੱਚ ਘੁੰਮਦੇ ਰਹਿੰਦੇ ਸੀ।
ਪਹਿਲਾਂ ਨਹੀਂ, ਜਿੱਦਾਂ ਉਹ ਤਾਂ ਹਾਂ, ਪਹਿਲੇ, ਹਾਂਜੀ, ਘੁੰਮਦੇ ਰਹਿੰਦੇ ਸੀ।
ਸੋ ਇਹ ਸੰਗਤ ਦੀ ਤਸਵੀਰ ਹੈ ਜਿਹੜੀ ਦਰਬਾਰ।
ਪਰ ਉਹ ਹਥਿਆਰਬੰਦ ਬੰਦਿਆਂ ਦੀ ਤਸਵੀਰਾਂ ਜ਼ਰੂਰ ਹੈਗੀਆਂ ਸੀ, ਪਰ ਲੋਕ ਨੂੰ ਦਾ ਕੋਈ ਡਰ ਨਹੀਂ ਸੀ ਲੋਕਾਂ ਨੂੰ ਉਹਨਾਂ ਦਾ।
ਲੋਕਾਂ ਨੂੰ ਕੋਈ ਡਰ ਨਹੀਂ ਸੀ ਕਿਉਂਕਿ ਭਾਈਚਾਰੇ ਦੇ ਵਾਂਗ ਵਿਚਰਦੇ ਸੀਗੇ।
ਬਿਲਕੁਲ।
ਸੋ ਇਹ ਸੰਤ Jarnail Singh Bhindranwale ਦੀ ਤਸਵੀਰ ਕਦੋਂ ਦੀ ਹੈ?
ਇਹ ਮਹਾਰਾਜਾ ਜੱਸਾ ਸਿੰਘ ਆਹਲੂਵਾਲੀਆ ਦਿਵਸ ਮਨਾਇਆ ਗਿਆ ਸੀਗਾ ਸਰਾਂ ਦੇ ਵਿੱਚ, ਅਤੇ ਉਹਦੇ ਸਮਾਗਮ ਤੋਂ ਬਾਅਦ, ਸਮਾਪਤੀ ਤੋਂ ਬਾਅਦ ਥੱਲੇ ਉਤਰੇ ਤਾਂ ਮੈਂ ਸੰਤਾਂ ਦੀ ਬਾਂਹ ਫੜ ਕੇ, ਅਤੇ ਧੁੱਪ ਪਈ ਹੁੰਦੀ ਸੀ, ਅਤੇ ਮੈਂ ਕਿਹਾ ਜੀ ਇੱਥੇ ਖਲੋਵੋ।
ਹੂੰ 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 ਹਾਂ
ਉਹਨਾਂ ਨੂੰ ਖਿਲਾਰਿਆ ਅਤੇ ਨਾਲ ਉਹ ਬਾਕੀ ਵੀ ਲੀਡਰ ਆ ਗਏ ਸਾਰੇ, ਅਤੇ ਉਹ ਇੱਕ ਵਧੀਆ ਗਰੁੱਪ ਬਣ ਗਿਆ।
ਹੂੰ
ਇਹਦੇ ਵਿੱਚ ਅਵਿਨਾਸ਼ੀ ਸਿੰਘ, ਇਹਨਾਂ ਦਾ ਲੱਭਾ ਦੀ ਸਕੱਤਰ ਹੁੰਦੇ ਸੀ ਸ਼੍ਰੋਮਣੀ ਕਮੇਟੀ, ਇਹ ਭਾਨ ਸਿੰਘ ਹੋਣੀ, ਇਹ ਵੀ ਸਕੱਤਰ ਸੀਗੇ।
ਹੂੰ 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 ਇਹ ਭਾਈ ਅਮਰੀਕ ਸਿੰਘ ਦੀ ਤਸਵੀਰ ਹੈ।
ਇਹ ਭਾਈ ਅਮਰੀਕ ਸਿੰਘ ਹੈ। ਇਹ ਸਾਹਿਬ ਸਿੰਘ ਹੈੱਡ ਗ੍ਰੰਥੀ ਦਰਬਾਰ ਸਾਹਿਬ,
ਉਸ ਵੇਲੇ ਹੈੱਡ ਗ੍ਰੰਥੀ ਹੁੰਦੇ ਸੀ ਦਰਬਾਰ ਸਾਹਿਬ ਦੇ।
ਹਾਂਜੀ।
ਠੀਕ ਹੈ।
ਇਹ ਇੰਦਰਾ ਗਾਂਧੀ ਦੇ ਨਾਲ ਹੀ ਤੁਰੇ ਆਉਂਦੇ ਨੇ ਬਾਹਰ।
ਹੂੰ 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 ਸੋ ਇੱਕ ਇਹ ਤਸਵੀਰ ਹੈ ਜਿਹੜੀ ਉਸ ਵੇਲੇ ਦੇ ਹਾਲਾਤ ਬਿਆਨ ਕਰ ਰਹੀ ਹੈ। ਇਹ ਡੈੱਡ ਬੋਡੀਜ਼।
ਇਹ ਲਾਸ਼ਾਂ, ਹਾਂ, ਲਾਸ਼ਾਂ ਇੱਦਾਂ ਹੀ ਉਹਨਾਂ ਨੇ ਟਰਾਲੀਆਂ ਦੇ ਵਿੱਚ ਸੁੱਟ ਸੁੱਟ ਕੇ, ਮੇਰੇ ਖਿਆਲ ਇੰਨੇ ਹਿੱਸੇ ਦੇ ਵਿੱਚ 10-12 ਲਾਸ਼ਾਂ ਹੋਣੀਆਂ ਸਾਰੀਆਂ ਗਿਣਤੀਆਂ।
ਦੇਖ ਸਕਦੇ ਹਾਂ ਕਿ ਕਿਸ ਤਰ੍ਹਾਂ ਮੱਖੀਆਂ ਲੱਗੀਆਂ ਹੋਈਆਂ ਨੇ।
ਸੋ june 1984 ਦਾ ਦੁਖਾਂਤ ਕੋਈ ਵੀ ਸਿੱਖ ਕਦੇ ਵੀ ਨਹੀਂ ਭੁੱਲ ਸਕਦਾ। ਇਹ ਤਸਵੀਰਾਂ ਜ਼ਰੂਰ ਯਾਦ ਕਰਾਉਂਦੀਆਂ ਨੇ ਕਿ ਸਿੱਖ ਕੌਮ ਦੇ ਨਾਲ ਇਹ ਦੁਖਾਂਤ ਵਾਪਰਿਆ ਸੀ। ਇਹ ਕਦੋਂ ਦੀ ਤਸਵੀਰ ਹੈ?
ਇਹ 86 ਦੀ ਹੈ।
ਆਪਰੇਸ਼ਨ ਬਲੂ ਸਟਾਰ ਤੋਂ 2 ਸਾਲ ਬਾਅਦ।
ਬਾਅਦ। ਬਲੈਕ ਥੰਡਰ ਦੇ ਵੇਲੇ ਨਾ ਪਹਿਲਾਂ, ਉਸ ਤੋਂ ਪਹਿਲਾਂ ਦੀ ਹੈ। ਤੇ ਉਦੋਂ ਵੀ ਇੱਦਾਂ ਹੀ ਹਥਿਆਰ ਸੀਗੇ।
ਮਤਲਬ ਸੰਤਾਂ ਦੀ ਸ਼ਹਾਦਤ ਤੋਂ ਬਾਅਦ ਹਥਿਆਰਬੰਦ ਸੰਘਰਸ਼ ਜਾਰੀ ਰਿਹਾ।
ਜਾਰੀ ਰਿਹਾ।
ਸਿੱਖਾਂ ਦੇ ਵਿੱਚ ਹੋਰ ਵੀ ਜ਼ਿਆਦਾ ਰੋਹ ਹੋਇਆ ਕਿਉਂਕਿ ਉਹਨਾਂ ਦਾ ਸਿਰਮੌਰ ਸੰਸਥਾ ਸ੍ਰੀ ਅਕਾਲ ਤਖਤ ਸਾਹਿਬ ਢਹਿ ਢੇਰੀ ਹੋਇਆ। ਸੋ ਇਹ ਤਸਵੀਰ?
ਇਹ ਤਸਵੀਰ ਬਾਬਾ ਬਾਬਾ ਟਾਲ ਦੇ ਨਾਲ ਇੱਕ ਮਾਰਕੀਟ ਹੁੰਦੀ ਸੀ ਕੱਪੜੇ ਦੀ।
ਇਹ ਵੀ ਲਾਸ਼, ਡੈੱਡ ਬੋਡੀ
ਤੇ ਇਹ ਦੁਕਾਨਦਾਰ ਸੀ ਉੱਥੋਂ ਦਾ। ਤੇ ਕੋਈ ਦੱਸਿਆ ਜਾਂਦਾ ਕਿ ਬੰਦੇ ਕੋਈ ਆਏ ਨੇ ਪੈਸੇ ਮੰਗਣ ਤੇ ਇਹ ਦਿੱਤੇ ਨਹੀਂ ਤੇ ਉਹਨੂੰ ਗੋਲੀ ਮਾਰ ਗਿਆ।
ਇਹ ਵੀ june 84 ਦੀ ਹੀ ਹੈ ਤਸਵੀਰ?
ਇਹ ਪਹਿਲਾਂ ਦੀ ਹੈ।
ਪਹਿਲਾਂ ਦੀ ਹੈ।
ਹਾਂਜੀ, 84 ਤੋਂ ਪਹਿਲਾਂ।
ਮਤਲਬ ਮਾਹੌਲ ਜਦੋਂ ਖਰਾਬ ਸੀਗਾ।
ਖਰਾਬ ਹੋਣਾ ਸ਼ੁਰੂ ਹੋਇਆ ਜ਼ਿਆਦਾ।
ਸੋ ਇਹ ਦਰਬਾਰ ਸਾਹਿਬ ਦੀ ਐਂਟਰੀ ਦੀ ਤਸਵੀਰ ਹੈ। ਇਹ ਤਸਵੀਰ?
ਇਹ ਇਦਾਂ ਹੀ, ਮਤਲਬ ਸਾਰੇ ਹਰ ਬੰਦੇ ਕੋਲ ਗਨ ਹੈ।
ਇਹ ਵੀ ਹਥਿਆਰਬੰਦ ਸੰਘਰਸ਼ ਦੀ।
ਹਥਿਆਰਬੰਦ ਸਾਰਾ ਸੰਘਰਸ਼ ਨਾਲ ਸੰਬੰਧਿਤ ਸੀਗੀ।
ਇਹ ਦਰਬਾਰ ਸਾਹਿਬ ਦੀ ਨਿਕਾਸ਼ੀ ਜਿਹੜੀ ਡੈਮੇਜ ਹੋਈ।
ਇਹ ਅਕਾਲ ਤਖਤ ਦੀ ਨਕਾਸ਼ੀ ਸੀ। ਇਹ ਸਾਰਾ ਕੰਮ ਜਿਹੜਾ ਸੀ ਮੇਰੇ ਗ੍ਰੈਂਡਫਾਦਰ ਦਾ ਸੀ।
ਕੀ ਨਾਮ ਸੀ ਤੁਹਾਡੇ ਗ੍ਰੈਂਡਫਾਦਰ ਦਾ?
ਭਾਈ ਗਿਆਨ ਸਿੰਘ ਨਕਾਸ਼, ਜਿਨ੍ਹਾਂ ਨੇ 32 ਸਾਲ ਸ੍ਰੀ ਹਰਿਮੰਦਰ ਸਾਹਿਬ, ਅਕਾਲ ਤਖਤ।
ਮਤਲਬ ਤੁਹਾਡੀ ਜਿਹੜੀ ਫੈਮਿਲੀ ਹੈ, ਪੀੜ੍ਹੀਆਂ ਤੋਂ ਇਹ ਸੇਵਾ ਨਿਭਾ ਰਹੀ ਹੈ।
ਪੀੜ੍ਹੀਆਂ ਤੋਂ ਚੱਲਦੀ ਪਈ, ਫਾਦਰ ਕਰਦੇ ਰਹੇ ਸਾਰਾ ਕੰਮ।
ਤੁਸੀਂ ਜਿਹੜਾ ਹੈ photography ਕਰਦੇ।
GS ਜੀ ਨਹੀਂ, ਫੋਟੋਗ੍ਰਾਫੀ ਨਹੀਂ ਫਾਦਰ ਸਾਹਿਬ ਕੀਤੀ। ਫਾਦਰ ਸਾਹਿਬ ਦੀਆਂ ਪੇਂਟਿੰਗਸ ਨੇ ਸਾਰੇ ਆਲ ਵਰਲਡ ਗੁਰੂ ਸਾਹਿਬਾਨ ਨਾਲ ਧਾਰਮਿਕ ਤਸਵੀਰਾਂ ਜਿਹੜੀਆਂ ਨੇ, ਜ਼ਿਆਦਾਤਰ ਉਹਨਾਂ ਦੀਆਂ ਨੇ। ਤੇ ਇਹ ਮੈਂ ਉਹਨਾਂ ਨੂੰ ਕਿਹਾ ਵੀ ਸੀ ਕਿ ਮੈਂ ਇਹਨੂੰ ਬਲਾਕ ਨੂੰ ਕੱਢ ਲੈਂਦਾ ਆਪਣੇ ਖਰਚੇ 'ਤੇ, ਪਰ ਇਹ ਮੰਨੇ ਨਹੀਂ, ਕਿਉਂਕਿ ਇਹ ਜਿੰਨੀ ਕੁ ਸੋਝੀ ਇਹਨਾਂ ਬੰਦਿਆਂ ਨੂੰ ਹੁੰਦੀ ਹੈ, ਉਹਨਾਂ ਨੇ ਕਿਸੇ ਦੀ ਗੱਲ ਮੰਨਣੀ ਨਹੀਂ ਗੀ। ਉਹਨਾਂ ਨੇ ਸਾਰਾ ਕੁਝ ਹੀ ਮਲੀਆਮੇਟ ਕਰ ਦਿੱਤਾ।
ਮਤਲਬ ਇਹ ਨਿਕਾਸ਼ੀ ਤੁਹਾਡੇ ਗ੍ਰੈਂਡਫਾਦਰ ਨੇ ਕੀਤੀ ਹੈ।
ਗ੍ਰੈਂਡਫਾਦਰ। ਹਾਂਜੀ।
ਮਤਲਬ ਪੀੜ੍ਹੀਆਂ ਤੋਂ ਤੁਹਾਡਾ ਪਰਿਵਾਰ, ਇਹ ਕਹਿ ਸਕਦੇ ਹਾਂ ਵੀ ਗੁਰਦੁਆਰਾ ਸਾਹਿਬਾਨਾਂ ਦੇ ਵਿੱਚ ਸੇਵਾ ਕਰ ਰਿਹਾ ਹੈ, ਸੇਵਾ ਨਿਭਾ ਰਿਹਾ ਹੈ।
ਪਰਿਵਾਰ ਦਾ, ਬਿਲਕੁਲ।
ਸੋ ਤਸਵੀਰਾਂ ਬਿਲਕੁਲ ਹਿਰਦਾ ਵਲੂੰਧਰ ਦੇਣ ਵਾਲੀਆਂ ਨੇ। ਇਸ ਤਸਵੀਰ
ਇਹ ਜਦੋਂ 26 ਜੂਨ ਨੂੰ ਖੋਲ੍ਹਿਆ ਵਾ ਦਰਬਾਰ ਸਾਹਿਬ ਪਬਲਿਕ ਲਈ, ਇਹ ਮੁੰਡਾ ਜਿਹੜਾ ਉੱਥੇ ਕੱਪੜੇ ਪਏ ਹੋਏ ਸੀਗੇ ਜਿਹਦੇ ਅੰਦਰ ਸ਼ਹੀਦ ਹੋ ਗਏ ਸੀ, ਉਹ ਜਸਟ ਫਾਰ ਡਿਸਪਲੇ, ਲੋਕਾਂ ਨੂੰ ਪਹਿਚਾਣ ਕਰਾਉਣ ਡਿਆ ਕਿ ਕੱਪੜੇ ਕਿਹਦੇ ਕਿਹਦੇ ਨੇ। ਉਹੋ ਜਿਹੇ ਬੰਦੇ ਹੋ ਵੀ ਕਈ ਆ ਜਾਂਦੇ ਨੇ ਜਿਹੜੇ ਆਪਣੇ ਆਪ ਨੂੰ ਸ਼ੋਅ ਕਰ ਦਿੰਦੇ ਕਿ ਅਸੀਂ ਬੜੇ ਵੱਡੇ ਹਾਂ।
ਭਗਤ ਹਾਂ।
ਹਾਲਾਤ ਇਹ ਬਣ ਗਏ ਸੀ ਕਿ ਕੱਪੜਿਆਂ ਦੇ ਨਾਲ ਲਾਸ਼ਾਂ ਜਿਹੜੀਆਂ ਨੇ, ਪਹਿਚਾਣ।
ਪਹਿਚਾਣ ਕਰਾਉਣੀ ਹੈ।
ਹਾਂਜੀ। ਲਾਸ਼ਾਂ ਵੈਸੇ ਤੁਸੀਂ ਤਾਂ ਅੱਖੀਂ ਦੇਖਿਆ ਸਭ ਕੁਝ, ਕਿੰਨੇ ਕੁ ਦਿਨ ਅੰਦਰ ਰਹੀਆਂ, ਜਿਸ ਤਰ੍ਹਾਂ ਤੁਸੀਂ ਪਹਿਲਾਂ
ਵੀ ਇਹ ਤਾਂ ਮੈਂ ਤੁਹਾਨੂੰ ਦੱਸਿਆ ਨਾ, 4-6 ਤਰੀਕ ਤੋਂ, 6 ਤਰੀਕ ਤੋਂ ਲੈ ਕੇ 8 ਤਰੀਕ ਤੱਕ ਸਾਰਾ ਕੁਝ ਸਾਫ਼ ਹੋ ਗਿਆ ਸੀ।
ਸਫਾਈ ਅਭਿਆਨ ਪੂਰਾ ਜ਼ੋਰਾਂ ਤੇ ਸੀ। ਕਹਿੰਦੇ ਕਿ ਕੂੜੇ ਦੇ ਜਿਹੜੇ ਡੰਪ ਢੇਰ ਹੁੰਦੇ ਨੇ, ਉਹਨਾਂ ਦੇ ਵੱਲੋਂ।
ਜਿਹੜੀ ਪਹਿਲੀ ਤਸਵੀਰ ਹੈ, ਉਹ ਤਾਂ ਦੇਖੀ ਹੈ, ਉਹਦੇ ਵਿੱਚ ਸੀਗੇ।
ਸੋ ਇਹ ਤਸਵੀਰ?
ਇਹ ਘੰਟੇ ਘਰ ਸੀਗੇ, 84 ਤੋਂ ਪਹਿਲਾਂ ਦੀ ਹੈ, ਭਗਤ ਪੂਰਨ ਸਿੰਘ।
ਮੈਂ ਕਹਿਣ ਹੀ ਵਾਲੀ ਸੀ, ਕਿਉਂਕਿ ਉਹਨਾਂ ਵਰਗੀ ਜਿਹੜਾ ਫੇਸ ਹੈ। ਬਿਲਕੁਲ।
ਭਗਤ ਪੂਰਨ ਸਿੰਘ ਨੇ। ਇਹ ਕਿਸੇ ਪੱਤਰਕਾਰ ਨੂੰ ਉਸ ਬਾਰੇ ਇੰਟਰਵਿਊ ਦਿੰਦੇ ਹੋਏ ਮੈਂ ਖਿੱਚੀ ਸੀਗੀ।
ਬਿਲਕੁਲ ਨੈਚੁਰਲ ਪੋਜ਼ ਆਇਆ ਹੈ।
ਹਾਂਜੀ।
ਬਿਲਕੁਲ। ਸੋ ਇਹ ਤਸਵੀਰ?
ਇਹ ਬਲੂ ਸਟਾਰ ਤੋਂ ਬਾਅਦ ਦੀ ਹੈ। ਸੰਤਾਂ ਦੇ ਪਿਤਾ ਜੀ ਅਕਾਲੀ ਦਲ ਉਹਨਾਂ ਵੱਖਰਾ ਬਣਾ ਲਿਆ। ਇਹ ਸੂਰਤਾ ਸਿੰਘ ਸੀਗੇ ਉਹਨਾਂ ਦਾ ਸਕੱਤਰ। ਤੇ ਅਕਾਲੀ ਦਲ ਬਾਦਲ ਉਦੋਂ ਨਹੀਂ ਸੀ ਹੁੰਦਾ, ਅਕਾਲੀ ਦਲ ਲੌਂਗੋ ਹੁੰਦਾ ਸੀ, ਲੌਂਗੋਵਾਲ ਹੁੰਦਾ ਸੀ। ਤੇ ਉਹ ਆਪਸੀ ਕਿਤੇ ਭਿੜਤ ਹੋ ਗਈ ਦੋਵਾਂ ਗਰੁੱਪਾਂ ਦੀ। ਤੇ ਉਹਨੂੰ ਦਫ਼ਤਰ 'ਚ ਫੜ ਕੇ ਹੱਥ ਪਿੱਛੇ ਬੰਨ੍ਹੇ ਹੋਏ ਨੇ, ਲਿਜਾ ਰਹੇ ਨੇ।
ਇਹ ਤਸਵੀਰ ਬਿਲਕੁਲ ਹਰਮੰਦਰ ਸਾਹਿਬ ਦੇ
ਇਹ ਬਿਲਕੁਲ, ਇਹ ਉਹੀ ਮਲਬਾ ਹੈ ਜਿੱਥੋਂ ਉਹ ਬੜੀਆਂ ਸਕਲ ਜਾਂ ਹੋਰ ਬੋਡੀਜ਼ ਨਿਕਲੀਆਂ ਨੇ। ਇਹ ਸਾਰਾ ਢੇਰ ਉੱਥੇ ਸੀਗਾ। ਇਹ CRP ਵਾਲੇ ਸਾਰੇ ਕਬਜ਼ਾ ਕੀਤਾ ਉਸ ਨੇ।
ਠੀਕ ਹੈ, ਇਹ ਉਹੀ ਮਤਲਬ
ਇਹ ਸਾਰਾ ਮਲਬਾ, ਸਾਰੀ ਅਕਾਲ ਤਖਤ ਦੀ ਡੈਬਰੀਜ਼ ਉੱਥੇ ਪਈ ਹੋਈ ਸੀ।
ਇਹ ਰਾਮਗੜ੍ਹੀਆ ਬੁੰਗਾ?
ਇਹ ਰਾਮਗੜ੍ਹੀਆ ਬੁੰਗਾ ਸੀ ਉੱਥੇ, ਜਿਹੜਾ ਅੱਜ ਉਸ ਵੇਲੇ ਸੀਗਾ ਦੋ ਪਾਸੇ, ਮੈਂ ਦੂਜੇ ਬੁੰਗੇ ਉੱਤੇ ਚੜ੍ਹ ਕੇ ਉੱਥੇ ਤਸਵੀਰ ਲਈ ਹੈ।
ਅੱਛਾ, ਤੁਸੀਂ ਦੂਸਰੇ ਬੁੰਗੇ ਉੱਪਰ ਚੜ੍ਹ ਕੇ ਤਸਵੀਰ ਲਈ ਹੈ। ਕਿਹੜੇ ਸੰਨ ਦੀ ਤਸਵੀਰ ਹੈ?
26 ਜੂਨ ਦੀ।
26 ਜੂਨ, ਠੀਕ ਹੈ।
ਤੇ ਲੋਕਾਂ ਨੇ ਉਹ ਕੋਈ ਚੀਜ਼ ਛੱਡੀ ਨਹੀਂ ਗੀ ਵੇਖਣ ਨੂੰ, ਉਹਨੂੰ ਯੂਜ਼ ਕਰਨ ਨੂੰ, ਚੜ੍ਹਨ ਨੂੰ, ਕੋਈ ਨੁਕਸਾਨ ਤਾਂ ਨਹੀਂ ਹੋਇਆ, ਕੋਈ ਬਚ ਤਾਂ ਨਹੀਂ ਗਿਆ। ਇਹ ਲੋਕਾਂ ਦੀ ਭਾਵਨਾ ਸੀਗੀ। ਤੇ ਇਹ ਵੀ ਤਸਵੀਰ ਕਾਫੀ ਬਾਹਰ ਪਬਲਿਸ਼ ਹੋਈ ਹੈ ਤੇ ਚੈਨਲਾਂ ਨੇ ਵੀ ਕੀਤੀ ਹੈ।
ਸੋ ਇਹ ਭਾਈ ਮਹਿੰਗਾ ਸਿੰਘ ਦੀ ਤਸਵੀਰ ਹੈ, ਜੋ ਸਭ ਤੋਂ ਪਹਿਲੇ ਸ਼ਹੀਦ ਹੋਏ ਨੇ 1 ਜੂਨ ਨੂੰ।
ਇਹ ਪੇਂਟਿੰਗ ਕੀਤੀ ਸੀਗੀ ਮੈਂ, ਪੋਰਟਰੇਟ ਸੀ ਉਹਨਾਂ ਦੀ।
ਇਹ ਉਹਨਾਂ ਦੀ ਡੈੱਡ ਬੋਡੀ ਦੀ ਤਸਵੀਰ ਹੈ।
ਇਹ ਡੈੱਡ ਬੋਡੀ ਸੀ।
ਉਹਨਾਂ ਦਾ ਸੰਸਕਾਰ ਵੀ 1 ਹੀ ਜੂਨ ਨੂੰ ਕੀਤਾ ਗਿਆ?
1 ਜੂਨ ਨੂੰ ਨਾਲ ਹੀ, ਇਹ ਇੱਥੇ ਅੰਦਰ ਹੀ ਹੋਇਆ ਵਾ। ਇੱਥੇ ਜੋੜਾ ਘਰ ਸੀ, ਉਹਦੇ ਪਿਛਲੀ ਗਰਾਊਂਡ 'ਚ, ਮੰਜੀ ਸਾਹਿਬ ਤੇ ਜੋੜਾ ਘਰ ਦੇ ਵਿਚਲੀ ਗਰਾਊਂਡ ਦੇ ਵਿੱਚ ਉਹਨਾਂ ਦਾ ਸੰਸਕਾਰ ਕੀਤਾ ਗਿਆ, ਕਿਉਂਕਿ ਬਾਹਰ ਲਿਜਾ ਨਹੀਂ ਸੀ ਸਕਦੇ ਬੋਡੀ।
ਸਾਰਾ ਸਿਸਟਮ ਕਰਫਿਊ ਲੱਗਾ ਸੀਗਾ ਤੇ ਫਿਰ ਅੰਦਰ ਹੀ ਕਰਤੀ।
ਕਰਫਿਊ ਫਿਰ ਕਿੰਨੇ ਦਿਨ ਤੱਕ ਰਿਹਾ? 6 ਜੂਨ ਤੱਕ ਹੀ ਜਾਂ ਉਸ ਤੋਂ ਬਾਅਦ ਵੀ ਲੱਗਿਆ ਰਿਹਾ?
ਨਹੀਂ, ਕਰਫਿਊ ਫਿਰ 26 ਨੂੰ ਖੋਲ੍ਹਿਆ।
26 ਨੂੰ ਖੋਲ੍ਹਿਆ ਗਿਆ, ਉਸੇ ਦਿਨ ਜਿਸ ਦਿਨ ਦਰਬਾਰ ਸਾਹਿਬ ਦੀ ਐਂਟਰੀ ਖੋਲ੍ਹੀ ਗਈ ਸੰਗਤ ਦੇ ਲਈ।
ਜਦੋਂ ਹਾਂ, ਪਬਲਿਕ ਲਈ ਉਹ ਖੋਲ੍ਹਿਆ ਗਿਆ ਸਾਰਾ ਸਿਸਟਮ।
ਬਹੁਤ ਸਾਰੇ ਸਿੱਖ ਕਹਿੰਦੇ ਨੇ ਕਿ ਅਸੀਂ ਜਦੋਂ ਅਟੈਕ ਤੋਂ ਬਾਅਦ ਸ੍ਰੀ ਅਕਾਲ ਤਖਤ ਸਾਹਿਬ ਦੇ ਦਰਸ਼ਨ ਕਰਨ ਗਏ ਤਾਂ ਸਾਡੇ ਹਿਰਦੇ ਵਲੂੰਧਰੇ ਗਏ। ਬਹੁਤ ਸਾਰੇ ਸਿੱਖ ਨੌਜਵਾਨ ਇੱਦਾਂ ਦੇ ਵੀ ਸੀ ਜਿਹੜੇ ਉਸ ਢੱਠੇ ਹੋਏ ਅਕਾਲ ਤਖਤ ਸਾਹਿਬ ਨੂੰ ਦੇਖ ਕੇ ਬਦਲਾ ਲੈਣਾ ਚਾਹੁੰਦੇ ਸੀ ਕਿ ਸਾਡੀ ਕੌਮ ਦੀ ਏਡੀ ਵੱਡੀ ਜਿਹੜੀ ਰਹਿਨੁਮਾਈ ਕਰਨ ਵਾਲੀ ਸੰਸਥਾ, ਉਸ ਦਾ ਇਹ ਹਸ਼ਰ ਸਮੇਂ ਦੀ ਹਕੂਮਤ ਨੇ ਕੀਤਾ। ਜਦੋਂ ਤੁਸੀਂ ਪਹਿਲੇ ਟਾਈਮ ਸਭ ਤੋਂ ਪਹਿਲੀ ਤਸਵੀਰ ਤੁਸੀਂ ਹੀ ਲਈ, ਕੀ ਦਿਮਾਗ 'ਚ ਤੇ ਦਿਲ 'ਚ ਆਇਆ ਸੀ?
ਬੀਇੰਗ ਏ ਫੋਟੋਗ੍ਰਾਫਰ ਤੇ ਬੀਇੰਗ ਏ ਸਿੱਖ, ਮੈਂ ਮਹਿਸੂਸ ਕੀਤਾ ਕਿ ਜਿਹੜੀ ਇਹ ਤਸਵੀਰ ਮੇਰੇ ਕੈਮਰੇ ਤੇ ਮੇਰੀ ਅੱਖਾਂ ਦੇ ਵਿਚਕਾਰ ਹੈ, ਉਹਨੂੰ ਮੈਂ ਇੱਕ ਅਮਰ ਬਣਾ ਦੇਵਾਂ। ਕਮ ਸੇ ਕਮ ਜਿਹੜੀ ਆਉਣ ਵਾਲੀ ਜਨਰੇਸ਼ਨ ਹੈ, ਜਿਨ੍ਹਾਂ ਨੇ ਇਸ ਮਾਹੌਲ ਨੂੰ ਵੇਖ ਕੇ ਕੁਝ ਸਿੱਖਣਾ ਕਿ ਅਸੀਂ ਕਿਸ ਫੀਲਡ ਦੇ ਵਿੱਚ ਰਹਿਣਾ, ਕਿਸ ਬੰਦਿਆਂ ਦੇ ਨਾਲ ਅਸੀਂ ਵਿਚਰਨਾ, ਕਿਸ ਕਿਸ ਕੌਮ ਦੇ ਨਾਲ ਸਾਡੇ ਸੰਬੰਧ ਹੋਣੇ ਨੇ, ਉਹਨਾਂ ਨੂੰ ਗਿਆਨ ਪ੍ਰਾਪਤ ਹੋਵੇ। ਤੇ ਮੈਂ ਸਮਝਦਾ ਕਿ ਇਹ ਜਿਹੜੀ ਤਸਵੀਰ ਹੈ ਮੇਰੀ ਜ਼ਿੰਦਗੀ ਦੀ ਸਭ ਤੋਂ ਕੀਮਤੀ ਤਸਵੀਰ ਸੀਗੀ, ਜਿਹਦੇ ਵਿੱਚ ਮੈਂ ਆਪਣੀ ਗ੍ਰੈਂਡਫਾਦਰ ਦੀਆਂ ਜਿਹੜੀਆਂ ਕੰਮ ਸੀਗੇ, ਅੰਦਰ ਜਿਹੜੇ ਕੰਮ ਸੀਗੇ, ਰਾਮਚੰਦਰ ਤਸਵੀਰਾਂ ਸੀਗੀਆਂ, ਰਾਮ ਕ੍ਰਿਸ਼ਨ ਦੀਆਂ ਤਸਵੀਰਾਂ ਸੀਗੀਆਂ, ਭਗਤਾਂ ਦੀਆਂ ਤਸਵੀਰਾਂ, ਪੇਂਟਿੰਗ ਸੀਗੀਆਂ, ਉਹ ਖਤਮ ਤਾਂ ਨਹੀਂ ਹੋਈਆਂ, ਪਰ ਉਹ ਤੁਆਖੀਆਂ ਗਈਆਂ। ਖਤਮ ਉਦੋਂ ਹੋਈਆਂ ਜਦੋਂ ਸਰਬੱਤ ਖਾਲਸਾ ਨੇ ਐਲਾਨ ਕਰ ਦਿੱਤਾ ਕਿ ਜਿਹੜਾ ਸੰਤਾ ਸਿੰਘ ਵੱਲੋਂ ਬਣਾਇਆ ਅਕਾਲ ਤਖਤ ਹੈ, ਉਹ ਸਾਨੂੰ ਕੌਮ ਨੂੰ ਮਨਜ਼ੂਰ ਨਹੀਂ। ਤੇ ਮੈਂ ਸਭ ਤੋਂ ਵੱਡੀ ਤਰਾਸਦੀ ਇਹੋ ਸਮਝਦਾ ਕਿ ਜਿਹੜੀ ਅਸੀਂ ਪੁਰਾਤਨ ਚੀਜ਼ਾਂ ਜਿਹੜੀਆਂ ਸਾਂਭੀਆਂ ਹੋਈਆਂ ਸੀ, ਪੁਰਾਣੇ ਬਜ਼ੁਰਗਾਂ ਨੇ ਬਣਾਈਆਂ ਹੋਈਆਂ ਸੀਗੀਆਂ, ਉਹਨਾਂ ਨੂੰ ਸੇਵ ਕਰਨਾ ਚਾਹੀਦਾ। ਈਵਨ ਅੱਜ ਦੀ ਡੇਟ 'ਚ ਵੀ ਲੋਕੀ, ਬਾਹਰਲੇ ਲੋਕ ਮੇਰੇ ਤੋਂ ਚੀਜ਼ਾਂ ਮੰਗਦੇ ਨੇ ਪੁਰਾਤਨ, ਸਾਨੂੰ ਦਿਓ, ਅਸੀਂ ਉੱਥੇ ਮਿਊਜ਼ੀਅਮ ਬਣਾਉਣਾ। ਤੇ ਕਈ ਸੱਜਣ ਇਹੋ ਜਿਹੇ ਵੀ ਨੇ, ਉਹ ਬਸ ਇੱਦਾਂ ਹੀ ਕਹਿ ਦਿੰਦੇ ਨੇ ਦੇ ਦਿਓ, ਮੁੜ ਕੇ ਉਹ ਵੜਦੇ ਹੀ ਨਹੀਂ ਗੇ, ਕਿਉਂਕਿ ਇਹ ਚੀਜ਼ਾਂ ਫਰੀ ਨਹੀਂ ਵੰਡੀਆਂ ਜਾ ਸਕਦੀਆਂ।
ਬਿਲਕੁਲ।
ਇਹਦੇ ਪਿੱਛੇ ਮੇਰੀ ਸਾਰੀ ਜ਼ਿੰਦਗੀ ਹੈ, ਮੇਰੀ ਜ਼ਿੰਦਗੀ ਦਾ ਨਿਚੋੜ ਹੈ, ਮੇਰੀ
ਇਤਿਹਾਸ ਦਾ ਸਰਮਾਇਆ ਅਸੀਂ ਇਹਨਾਂ ਤਸਵੀਰਾਂ ਨੂੰ ਕਹਿ ਸਕਦੇ ਹਾਂ।
ਸਰਮਾਇਆ ਹੈ ਮੇਰਾ, ਉਹ ਇਤਿਹਾਸ ਦਾ ਵੀ ਹੈ, ਈਵਨ ਮੇਰੀ ਜ਼ਿੰਦਗੀ ਦਾ ਵੀ ਸਰਮਾਇਆ ਹੈ।
ਤੁਹਾਡਾ ਖੁਦ ਦਾ ਵੀ ਹੈ।
ਮੈਂ ਤੇ ਮੇਰੇ ਕੋਲ ਹਜ਼ਾਰਾਂ ਹੀ ਨੈਗੇਟਿਵ ਨੇ, ਮੈਂ ਤੇ ਆਪਣੇ ਬੱਚਿਆਂ ਵਾਂਗੂ ਸਾਂਭ ਕੇ ਰੱਖੇ ਹੋਏ ਨੇ। ਅੱਜ ਦੀ ਹਾਂ, ਅੱਜ ਦੀ ਇਹ ਤਾਂ ਕੁਝ ਵੀ ਨਹੀਂ, ਮਤਲਬ ਕਿ ਹਜ਼ਾਰਾਂ ਹੀ ਤਸਵੀਰਾਂ ਨੇ।
ਇਹ ਤਾਂ ਕੁਝ ਤਸਵੀਰਾਂ ਨੇ, ਇਸ ਤੋਂ ਇਲਾਵਾ ਬਹੁਤ।
ਅੱਜ ਦੀ ਤਕਨੀਕ ਅਨੁਸਾਰ ਤੇ ਤੁਹਾਡੇ ਕੋਲ ਨੈਗੇਟਿਵ ਨੇ, ਉਹਨਾਂ ਦੀ ਸਕੈਨਿੰਗ ਕਰਨੀ ਬੜੀ ਔਖੀ ਹੈ। ਉਹਨਾਂ ਦੇ ਪ੍ਰਿੰਟ ਕਰਨੇ ਬੜੇ ਔਖੇ ਨੇ, ਪੈਸੇ ਲੱਗਦੇ ਨੇ ਉੱਤੇ। ਪਰ ਜਿਹੜੇ ਅੱਜ ਕੱਲ੍ਹ ਦੇ ਉਹ ਕਰੋੜਾਂ ਰੁਪਈਏ ਖਰਚ ਲੈਣਗੇ ਬਿਲਡਿੰਗ ਬਣਾਉਣ 'ਚ, ਮੁੜ ਕੇ ਉਹਦਾ ਉਸੇ ਬਿਲਡਿੰਗ ਦਾ ਪ੍ਰਧਾਨ ਬਣ ਜਾਣਗੇ ਤੇ ਵਾਹ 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 ਕਰੀ ਜਾਣਗੇ। ਬਲਕਿ ਜਿਹਨੇ ਵਿਰਸੇ ਨੂੰ ਟੋਹਣਾ ਹੀ ਨਹੀਂ ਗਾ, ਛੂਹਣਾ ਹੀ ਨਹੀਂ ਗਾ, ਉਹਨੇ ਕੀ ਕਰਨਾ? ਗੱਲ ਇਹ ਹੁੰਦੀ ਹੈ ਕਿ ਜਿਹੜੀ ਆਉਣ ਵਾਲੀ ਜਨਰੇਸ਼ਨ ਹੈ, ਜਿਹਨੂੰ ਪਤਾ ਹੀ ਨਹੀਂ ਹੈਗਾ ਕਿ ਵਿਰਾਸਤ ਕੀ ਹੁੰਦੀ ਹੈ, ਜੇ ਉਹ ਗੱਲ ਵਿਰਾਸਤ ਨੂੰ ਸਮਝ ਜਾਣ ਅੱਜ ਦੀ ਪੀੜ੍ਹੀ, ਤੇ ਧਰਮ ਰਹੇਗਾ, ਬਚਿਆ ਰਹੇਗਾ, ਧਰਮ ਦੀਆਂ ਕਦਰਾਂ ਕੀਮਤਾਂ ਹਮੇਸ਼ਾ ਪ੍ਰਫੁੱਲਤ ਰਹਿਣਗੀਆਂ। ਮੈਂ ਅਕਸਰ ਕਹਿੰਦਾ ਹੁੰਦਾ ਕਿ ਉਸ ਧਰਮ, ਉਸ ਵਿਰਾਸਤ ਤੋਂ ਦੇ ਜਿਹੜੇ ਧਰਮ ਦੀਆਂ ਗੱਲਾਂ ਨੇ, ਧਰਮ ਦੀਆਂ ਗੱਲਾਂ ਦੇ ਵਿੱਚ ਪੈ ਕੇ ਆਪਣੀ ਵਿਰਾਸਤ ਨੂੰ ਮਾਰੋ ਨਾ। ਵਿਰਾਸਤ ਧਰਮ ਨੇ ਜਾਂ ਸਿਆਸਤ ਨੇ ਧਰਮ ਨੂੰ ਖਾ ਜਾਣਾ ਜੇ। ਜੇ ਧਰਮ ਨਾ ਰਿਹਾ ਤੇ ਤੁਹਾਡੀ ਵਿਰਾਸਤ ਕੁਝ ਨਹੀਂ ਹੋਏਗੀ, ਤੁਸੀਂ ਆਉਣ ਵਾਲੇ ਬੱਚਿਆਂ ਨੂੰ ਕੁਝ ਨਹੀਂ ਦੱਸ ਸਕੋਗੇ।
ਸੰਤਾਂ ਨਾਲ ਤੁਹਾਡੀ ਆਖਰੀ ਮੁਲਾਕਾਤ ਕਦੋਂ ਹੁੰਦੀ ਹੈ?
ਸੰਤਾਂ ਨਾਲ ਮੇਰੀ 3 ਤਰੀਕ ਨੂੰ ਹੁੰਦੀ ਹੈ।
3 ਜੂਨ।
3 ਜੂਨ ਨੂੰ। ਮੈਂ ਕਿਸੇ ਕੰਮ ਦਿੱਲੀ ਗਿਆ ਸੀ ਪਹਿਲੇ, ਸਵੇਰੇ ਸਵੇਰੇ ਹੀ ਪਹਿਲੀ ਤਰੀਕ ਨੂੰ ਵਾਪਸ ਆਇਆ ਸੀਗਾ। ਤੇ ਉਸ ਦਿਨ ਕਰਫਿਊ ਲੱਗਾ ਹੋਇਆ ਸੀ। ਮੈਂ ਗਿਆਨੀ ਕਿਰਪਾਲ ਸਿੰਘ ਹੋਣਾਂ ਦੀ ਗੱਡੀ ਦੇ ਵਿੱਚ ਆ ਕੇ ਬਹਿ ਕੇ ਚਲਾ ਗਿਆ ਸੀ ਵਾਪਸ। ਤੇ ਕੋਈ ਗੱਲਾਂ ਬਾਤਾਂ ਕੀਤੀਆਂ। ਮੇਰੇ ਨਾਲ ਦੀ ਵੀਕ ਦੇ ਬਾਵਾ ਜੀ ਸਨ, BS ਬਾਵਾ। ਤੇ ਉਹਨਾਂ ਨੂੰ ਵੀ ਬੇਨਤੀ ਕੀਤੀ ਸੀ ਕਿ ਹਾਲਾਤ ਬਹੁਤ ਮਾੜੇ ਨੇ, ਬੜੇ ਵਿਸਫੋਟਕ ਹਾਲਾਤ ਨੇ, ਕੋਈ ਨਾ ਕੋਈ ਆਪਾਂ ਕਰ ਲਈਏ, ਕਿਉਂਕਿ ਬਾਤਚੀਤ ਤੋਂ ਬਗੈਰ ਕਈ ਗੱਲਾਂ, ਸਖਤ ਗੱਲਾਂ ਵੀ ਹੱਲ ਹੋ ਜਾਂਦੀਆਂ ਨੇ। ਸਿਰਫ ਜੰਗ ਹੀ ਉਹਦਾ ਹੱਲ ਨਹੀਂ ਹੁੰਦਾ, ਜੰਗ ਕਿਸੇ ਵੀ ਚੀਜ਼ ਦਾ ਹੱਲ ਨਹੀਂ ਹੁੰਦਾ। ਤੇ ਜਿਹੜੀ ਗੋਲੀ ਚੱਲਦੀ ਹੈ, ਉਹਨੇ ਵਾਪਸ ਨਹੀਂ ਆਉਣਾ, ਉਹ ਕਿਤੇ ਨਾ ਕਿਤੇ ਜਾ ਕੇ ਵੱਜਣੀ ਹੈ, ਉਹਨੇ ਕਿਸੇ ਦਾ ਨਾਂ ਨਹੀਂ ਪੁੱਛਣਾ। ਤੇ ਬੈਟਰ ਹੈ ਕਿ ਅਸੀਂ ਉਹਨੂੰ ਗੋਲੀਆਂ ਨੂੰ, ਉਹਨਾਂ ਨੂੰ ਵਿਸਫੋਟਕ ਨੂੰ ਅਸੀਂ ਉਹਨਾਂ ਚੀਜ਼ਾਂ ਦੇ ਵਿੱਚ ਹੀ ਸਾਂਭ ਛੱਡੀਏ। ਪਰ ਉਹ ਮਾਹੌਲ ਕੁਝ ਉਹ ਜਿਹਾ ਸੀ, ਕੁਝ ਆਲਾ ਦੁਆਲਾ ਉਹੋ ਜਿਹਾ ਸੀਗਾ। ਤੇ ਜਿਨ੍ਹਾਂ ਨੇ, ਸੰਤਾਂ ਨੇ ਕਿਹਾ ਕਿ ਨਹੀਂ, ਮੈਂ ਅਰਦਾਸ ਕੀਤੀ ਹੋਈ ਹੈ। ਅਰਦਾਸ ਤੇ ਬੜੇ ਪੱਕੇ ਰਹੇ ਨੇ। ਨਿਤਨੇਮੀ ਜਿਹੜਾ ਹੁੰਦਾ ਹੈ, ਉਹ ਅਰਦਾਸ ਦਾ ਬੜਾ ਪੱਕਾ ਹੁੰਦਾ ਹੈ। ਤੇ ਉਹਨਾਂ ਦੇ ਨਾਲ ਜਿਹੜੇ ਬੰਦੇ ਸੀ, ਕਈ ਹੱਥ ਖੜ੍ਹੇ ਕਰਕੇ ਵੀ ਬਾਹਰ ਚਲੇ ਗਏ।
ਸਰੈਂਡਰ ਕਰਤਾ।
ਉਹ ਅੱਜ ਵੀ, ਅੱਜ ਦੇ ਮਾਹੌਲ ਵਿੱਚ ਵੀ ਉਹ ਲੀਡਰ ਹੈਗੇ ਨੇ।
ਬਿਲਕੁਲ।
ਕੋਈ ਸ਼੍ਰੋਮਣੀ ਕਮੇਟੀ ਦਾ ਲੀਡਰ ਹੈ, ਕੋਈ ਆਪ ਆਦਮੀ, ਦੂਜੀਆਂ ਪਾਰਟੀ ਦੇ ਲੀਡਰ ਨੇ। ਇਹ ਜਿਹੜਾ ਇਹ ਵਪਾਰ ਹੈ ਨਾ ਸਿਆਸਤ ਦੇ ਵਿੱਚ, ਧਰਮ ਨੂੰ ਛੱਡ ਕੇ, ਇਹ ਨਾ ਆਉਣ ਵਾਲੀ ਜਨਰੇਸ਼ਨ ਵਾਸਤੇ ਚੰਗਾ ਹੈ ਤੇ ਨਾ ਧਰਮ ਵਾਸਤੇ ਚੰਗਾ ਹੈ।
ਠੀਕ ਹੈ ਸਰ, ਬਹੁਤ ਬਹੁਤ ਸ਼ੁਕਰੀਆ ਸਾਡੇ ਨਾਲ ਜੁੜਨ ਲਈ। ਸੰਨ 1984 ਅਸੀਂ ਵੇਖ ਤਾਂ ਨਹੀਂ ਸਕੇ, ਪਰ ਤੁਹਾਡੀਆਂ ਤਸਵੀਰਾਂ ਦੇ ਰਾਹੀਂ ਜੋ ਦੁਖਾਂਤ ਸਿੱਖ ਕੌਮ ਨੂੰ ਹਕੂਮਤ ਨੇ ਦਿੱਤਾ ਹੈ, ਉਹ ਅਸੀਂ ਦੇਖਿਆ, ਸੰਗਤ ਵੀ ਦੇਖਦੀ ਹੈ ਇੰਟਰਨੈਟ ਤੇ ਵੀ। ਸੋ ਇਹ ਸੀ ਸਾਡੇ ਨਾਲ ਸਤਪਾਲ ਦਾਨਿਸ਼, ਜਿਨ੍ਹਾਂ ਨੇ ਕਿ ਆਪਣੇ ਕੈਮਰੇ ਦੇ ਵਿੱਚ ਸੰਨ 1984 ਦੇ ਦੁਖਾਂਤ ਨੂੰ ਕੈਦ ਕੀਤਾ ਹੈ। ਇਹਨਾਂ ਦਾ ਜਿਹੜਾ ਸਟੂਡੀਓ ਹੈ, ਸ੍ਰੀ ਹਰਿਮੰਦਰ ਸਾਹਿਬ ਗਲਿਆਰੇ ਦੇ ਆਸ-ਪਾਸ ਹੈ, ਜਿੱਥੇ ਲੰਗਰ ਹਾਲ ਹੈ, ਉਹਦੇ ਨਾਲ ਹੀ ਮਾਰਕੀਟ ਦੇ ਵਿੱਚ ਇਹਨਾਂ ਦਾ
Art as it is.
ਉਹਦੇ ਨਾਲ ਹੀ ਇਹਨਾਂ ਦਾ ਜਿਹੜਾ ਸ਼ਾਪ ਹੈ, ਉਹ ਹੈ। ਔਰ ਤਸਵੀਰਾਂ ਅਗਰ ਕੋਈ ਦਰਸ਼ਕ ਦੇਖਣਾ ਚਾਹੇ ਤਾਂ ਆ ਕੇ ਦੇਖ ਵੀ ਸਕਦਾ ਹੈ, ਲੈ ਵੀ ਸਕਦਾ ਹੈ। ਸੋ ਇਤਿਹਾਸ ਦਾ ਸਰਮਾਇਆ ਵੀ ਨੇ ਤਸਵੀਰਾਂ ਤੇ ਇਹਨਾਂ ਦਾ ਖੁਦ ਦਾ ਪੂਰੀ ਜ਼ਿੰਦਗੀ ਦਾ ਜਿਹੜਾ ਪੂੰਜੀ ਕਹਿ ਸਕਦੇ ਹਾਂ, ਉਹ ਵੀ ਇਹੀ ਨੇ। ਸੋ ਆਪਰੇਸ਼ਨ ਬਲੂ ਸਟਾਰ ਦਾ ਦੁਖਾਂਤ ਅਸੀਂ ਸਾਡੇ ਬਜ਼ੁਰਗਾਂ ਨੇ ਹੰਢਾਇਆ ਤੇ ਉਹਦੇ ਬਾਰੇ ਅਸੀਂ ਚਰਚਾ ਕੀਤੀ। 40 ਸਾਲ ਹੋ ਗਏ ਨੇ। ਤੁਸੀਂ ਵੇਖਦੇ ਰਹੋ Satluj TV, ਸੱਚ ਦਾ ਨਿਰੰਤਰ ਵਹਿੰਦਾ ਦਰਿਆ।